ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਅਸੀਂ ਵੱਖ-ਵੱਖ ਦਿਨਾਂ 'ਚ ਵੱਖ-ਵੱਖ ਵਿਸ਼ਿਆਂ ਤੇ ਵੱਖ-ਵੱਖ ਮਾਹਰਾਂ ਨਾਲ ਗੱਲਬਾਤ ਕਰਦੇ ਹੀ ਰਹਿੰਦੇ ਹਾਂ। ਅੱਜ ਵੀ ਅਸੀਂ, ਓਹੋ, ਵਾਹ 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 ਵਾਹ, ਜੈ ਹਿੰਦ ਜੀ, ਜੈ ਹਿੰਦ ਚੌਹਾਨ ਸਾਹਿਬ।
ਜੈ ਹਿੰਦ ਜੀ, ਜੈ ਹਿੰਦ ਜੀ, ਜੈ ਹਿੰਦ।
ਵਾਹ ਜੀ ਵਾਹ, ਡਾਕਟਰ ਸਾਹਿਬ ਜੈ ਹਿੰਦ ਜੀ।
ਸਤਿ ਸ਼੍ਰੀ ਅਕਾਲ, ਜੈ ਹਿੰਦ ਜੀ।
ਆਹ ਬੈਠੋ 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 ਚੌਹਾਨ ਸਾਹਿਬ।
ਬੈਠੋ ਜੀ।
ਵਾਹ ਜੀ ਵਾਹ, ਵਾਹ ਜੀ ਵਾਹ, ਕਮਾਲ ਕਰਤੀਆਂ।
ਜੈ ਜੀ।
ਚਲੇ ਗਏ ਹੀ ਕਿਤੇ?
ਨਹੀਂ, ਬਸ ਥੋੜਾ ਤਬੀਅਤ ਖਰਾਬ ਸੀਗੀ, ਤਾਂ ਅੱਜ ਕੱਲ ਮੌਸਮ ਬਦਲਦਾ ਤੁਹਾਨੂੰ ਪਤਾ ਹਨਾ, ਤੋਂ ਬਸ ਘਰੇ ਫਿਰ ਆਰਾਮ ਹੀ ਕਰਦੇ ਰਹੇ।
ਹਾਂ, ਮਿਲੇ ਹੀ ਨਹੀਂ ਤੁਸੀਂ। ਅੱਛਾ ਅੱਛਾ, ਹਾਂ, ਧਿਆਨ ਧਿਆਨ ਰੱਖਣਾ ਚਾਹੀਦਾ, ਬਹੁਤ ਜ਼ਰੂਰੀ ਆ। ਅਸੀਂ ਛੋਟੇ ਹੁੰਦੇ ਪੜ੍ਹਦੇ ਹੁੰਦੇ ਸੀ, rest is best near a test. ਇਹ ਟੈਸਟ ਹੁੰਦੇ ਆ ਜੀ ਮੌਸਮ ਦੇ, ਮੌਸਮ ਨੇ ਤੁਹਾਨੂੰ ਟੈਸਟ ਕਰਨਾ ਹੁੰਦਾ।
ਇਹ ਤਾਂ ਗੱਲ ਹੈਗੀ ਹੈ ਜੀ, ਇਹ ਤਾਂ ਗੱਲ ਹੈ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਠੀਕ,
ਤੇ ਡਾਕਟਰ ਸਾਹਿਬ ਆ ਗਏ ਆ, ਪਹਿਲੇ ਕਰਾਓ ਇਹਨਾਂ ਨਾਲ ਜਾਣ ਪਛਾਣ।
ਹਾਂਜੀ, ਆ ਗਏ ਜੀ, ਆ ਗਏ। ਜਾਣ ਪਛਾਣ ਕਰਾਉਂਦੇ ਆ ਜੀ। ਲਓ, ਇਹ ਨੇ ਡਾਕਟਰ ਮਨਿੰਦਰ ਸਿੰਘ ਬੌਂਸ ਜੀ, ਸਹਿਯੋਗੀ ਨਿਰਦੇਸ਼ਕ ਨੇ ਟ੍ਰੇਨਿੰਗ ਦੇ, ਤੇ ਕ੍ਰਿਸ਼ੀ ਵਿਗਿਆਨ ਕੇਂਦਰ ਆ ਨਾ ਜਿਹੜਾ ਹੁਸ਼ਿਆਰਪੁਰ ਦਾ, ਬਾਹੋਵਾਲ ਵਿਖੇ ਸਥਿਤ ਆ ਉਹ, ਉੱਥੇ ਆਪਣੀ ਸੇਵਾ ਨਿਭਾ ਰਿਹਾ।
ਕਿਆ ਬਾਤ ਹੈ ਜੀ। ਅੱਛਾ ਜੀ, ਹਾਂ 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 ਹਾਂ, ਹੈਗਾ ਹੈਗਾ, ਕਿਆ ਬਾਤ ਹੈ ਜੀ। ਆਇਆਂ ਨੂੰ ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਧੰਨਵਾਦ।
ਆਏ ਹੈ, ਇਹਨਾਂ ਦਾ ਫਾਇਦਾ ਲੈਂਦੇ ਆ ਕੁਝ।
ਹਾਂਜੀ, ਬਿਲਕੁਲ ਬਿਲਕੁਲ ਜੀ, ਲਵਾਂਗੇ ਇਹਨਾਂ ਦਾ ਫਾਇਦਾ।
ਤੁਸੀਂ ਸੁਣਾਓ, ਤੁਸੀਂ ਸੁਣਾਓ।
ਬਸ ਕੁਛ ਆ ਵੀ ਹੋਇਆ ਜੀ, ਵਿਆਹ ਸ਼ਾਦੀ ਅੱਜ ਕੱਲ੍ਹ ਤੁਹਾਨੂੰ ਪਤਾ ਸ਼ੁਰੂ ਹੋ ਗਈਆਂ, ਉੱਥੇ ਵੀ ਫਿਰ ਖਾਣ ਪੀਣ ਵੱਧ ਘੱਟ ਕਈ ਵਾਰੀ ਹੋ ਜਾਂਦਾ ਆ।
ਉਹ ਤੇ ਉਹ ਵੀ ਜ਼ਰੂਰੀ ਆ, ਉਹ ਵੀ ਦੇਖੋ ਗੱਲ ਇਹ ਹੈ ਚੌਹਾਨ ਸਾਹਿਬ ਤੇ ਡਾਕਟਰ ਸਾਹਿਬ ਜੀ, ਉਹ ਖਾਣ ਪੀਣ ਵੱਧ ਘੱਟ ਹੋ ਜੇ ਕੋਈ ਏਡੀ ਗੱਲ ਨਹੀਂ ਹੈਗੀ, ਹੈ ਨਾ, ਪਰ ਉਜਾੜਾ ਵੱਧ ਪਾਣਾ ਉਹ ਜ਼ਿਆਦਾ ਮਾੜਾ
ਹੂੰ ਹਾਂ, ਉਹ ਗਲਤ ਹੈ।
ਬਿਲਕੁਲ ਠੀਕ,
ਹਾਂ, ਗੱਲ ਤੁਹਾਡੀ ਠੀਕ ਆ।
ਹੈ ਨਾ।
ਕਈ ਵਾਰੀ ਦੇਖਦੇ ਆ ਮਿੱਠਾ ਸਿੰਘ ਜੀ ਵਿਆਹ ਸ਼ਾਦੀਆਂ ਦੇ ਵਿੱਚ ਜਾ ਕੇ ਨਾ,
ਜੀ ਜੀ ਜੀ,
ਉਹ ਖਾਣ ਪੀਣਾ ਨਾ ਜਿਹੜਾ ਇੰਨਾ ਕੁਛ ਉੱਥੇ ਲੱਗਿਆ ਹੁੰਦਾ ਆ, ਬੰਦਾ ਕਹਿੰਦਾ ਆ ਵੀ ਖਾ ਲਾਂ, ਆ ਵੀ ਖਾ ਲਾਂ, ਪਾ ਵੱਧ ਲੈਂਦੇ ਆ, ਕਈ ਵਾਰੀ ਖਾ ਨਹੀਂ ਹੁੰਦਾ, ਤੇ ਉਹ ਫਿਰ ਜਾਂਦਾ ਸਾਰਾ ਡਸਟਬਿਨ 'ਚ।
ਹਾਂ ਹਾਂ, ਉਹ ਪਹਿਲੇ ਚੰਗੇ ਰਿਵਾਜ ਹੁੰਦੇ ਸੀ, ਚਾਹ ਪਾਣੀ ਪੀਤਾ, ਮੁੜ ਕੇ ਠਹਿਰੇ, ਚਲੋ ਜੀ ਖਾਣਾ ਲੱਗ ਗਿਆ ਤੇ ਖਾਣਾ।
ਹਾਂ,
ਹੁਣ ਆਹ ਨਵੀਆਂ ਚੀਜ਼ਾਂ, ਸਨੈਕਸ ਡਾਕਟਰ ਸਾਹਿਬ, ਢਿੱਡ ਤੇ ਉਹਦੇ ਨਾਲ ਹੀ ਭਰ ਜਾਂਦਾ।
ਢਿੱਡ ਉਹਦੇ ਨਾਲ ਭਰ ਜਾਂਦਾ ਜੀ, ਤੇ ਰੋਟੀ ਖਾ ਨਹੀਂ ਹੁੰਦੀ ਮੁੜ ਕੇ।
ਰੋਟੀ ਨਹੀਂ ਖਾ ਹੁੰਦੀ। ਦੇਖੋ ਗੱਲ ਇਹ ਵਿਆਹ ਸ਼ਾਦੀਆਂ 'ਚ ਇਦਾਂ ਫੰਕਸ਼ਨਾਂ 'ਚ ਹੁੰਦਾ, ਪਰ ਅਸੀਂ ਲੋਕ ਸ਼ੁਰੂ ਘਰਾਂ ਤੋਂ ਜੇ ਕਰੀਏ, ਆਪਣੇ ਘਰਾਂ 'ਚ ਵੀ ਕਈ ਵਾਰੀ ਹੁੰਦਾ ਵੀ ਅਸੀਂ ਧਰ ਜ਼ਿਆਦਾ ਲੈਂਦੇ ਆ, ਬਣਾ ਜ਼ਿਆਦਾ ਲੈਂਦੇ ਆ, ਖਾਂਦੇ ਅਸੀਂ ਉਨੀ ਕੁ ਹੀ ਆ ਜਿੰਨੀ ਸਾਨੂੰ ਲੋੜ ਹੈ।
ਹਾਂ, ਉਨੀ ਕਾ ਜੀ, ਉਨੀ ਕਾ।
ਔਰ ਖਾਸ ਕਰਕੇ ਆਪਣਾ ਡਾਕਟਰ ਸਾਹਿਬ ਜੀ, ਟੱਬਰ 'ਚ ਤੇ ਪਤਾ ਹੁੰਦਾ ਕਿੰਨੀ ਚੀਜ਼ ਦੀ ਲੋੜ ਆ।
ਬਿਲਕੁਲ ਜੀ, ਬਿਲਕੁਲ।
ਵਿਆਹ ਦੇ ਵਿੱਚ ਤੇ ਉਹ ਇਸ ਕਰਕੇ ਵੀ ਜ਼ਿਆਦਾ ਬਣਾ ਲੈਂਦੇ ਆ ਹਾਂ ਵੀ ਚਲੋ 10-20 ਬੰਦੇ ਵੱਧ ਘੱਟ ਜਾਣ ਤੇ ਮਤਲਬ ਸਾਨੂੰ ਕੋਈ ਨਮੋਸ਼ੀ ਨਾ ਝੱਲਣੀ ਪਵੇ, ਹੈਨਾ।
ਉਹ ਪਤਾ ਵੀ ਜ਼ਿਆਦਾ ਰਸ਼ ਨਾ ਹੋ ਜਾਵੇ। ਹਾਂ
ਉੱਥੇ ਵੀ ਅੱਜ ਕੱਲ੍ਹ ਨਾ ਜਿਹੜੇ ਸਿਆਣੇ ਨੇ, ਹੈਨਾ, ਉਹ ਕੀ ਕਰਦੇ ਆ, ਅੱਜ ਕੱਲ੍ਹ NGO ਹੈਗੇ ਆ ਜੀ, ਆ ਜਿਹੜੇ ਚੱਲਦੇ ਆ, ਉੱਥੇ ਫੋਨ ਕਰ ਦਿੰਦੇ ਆ, ਜਿਹੜਾ ਖਾਣਾ ਬਚ ਜਾਂਦਾ ਉਹ ਲੈ ਜਾਂਦੇ ਆ।
ਹਾਂ, ਹਾਂਜੀ ਹਾਂਜੀ, ਹਾਂ, ਕਹਿਣ ਦਾ ਭਾਵ ਆਪਾਂ ਨੂੰ ਨਾ ਖਾਣੇ ਨੂੰ ਨਾ ਜਿਹੜਾ ਵੇਸਟ ਨਹੀਂ ਕਰਨਾ ਚਾਹੀਦਾ।
ਜਾਗਰੂਕ ਰਹਿਣਾ ਚਾਹੀਦਾ, ਵੇਸਟ ਨਹੀਂ ਕਰਨਾ ਚਾਹੀਦਾ।
ਹਾਂ ਬਿਲਕੁਲ ਜੀ।
ਭਾਅ ਇਹ ਆ ਜੀ ਮੰਡੀਆਂ ਦੇ, ਲਓ।
ਪੜ੍ਹ ਦਿਓ ਜੀ।
ਤੇ ਆਲੂ ਜਿਹੜੇ ਆ ਜਲੰਧਰ ਵਿਕੇ 300 ਰੁਪਏ ਕੁਇੰਟਲ, ਮੰਡੀ ਅਹਿਮਦਗੜ੍ਹ ਭਾਅ ਰਿਹਾ ਜੀ 1000 ਰੁਪਈਏ, ਫਿਰੋਜ਼ਪੁਰ 2600 ਰੁਪਈਏ, ਫਾਜ਼ਿਲਕਾ 5000 ਰੁਪਈਏ ਭਾਅ ਮਿਲਿਆ ਜੀ, ਬੁਢਲਾਡਾ 800 ਰੁਪਈਏ ਤੇ ਪਟਿਆਲਾ 600 ਰੁਪਈਏ।
ਜੀ ਜੀ।
ਪਿਆਜ਼ ਜਲੰਧਰ 500 ਰੁਪਈਏ, ਅਹਿਮਦਗੜ੍ਹ 1700 ਰੁਪਈਏ, ਫਿਰੋਜ਼ਪੁਰ 1300 ਰੁਪਈਏ, ਫਾਜ਼ਿਲਕਾ 2000 ਰੁਪਈਏ, ਬੁਢਲਾਡਾ 1300 ਰੁਪਈਏ ਤੇ ਪਟਿਆਲੇ 1600 ਰੁਪਈਏ।
ਜੀ।
ਤੇ ਟਮਾਟਰ ਅੱਜ ਜਲੰਧਰ 2200 ਰੁਪਏ ਕੁਇੰਟਲ ਵਿਕਿਆ ਜੀ, ਅਹਿਮਦਗੜ੍ਹ ਚੰਗਾ ਭਾਅ ਮਿਲ ਗਿਆ ਜੀ ਟਮਾਟਰਾਂ ਦਾ 6000 ਰੁਪਈਏ ਕੁਇੰਟਲ, ਫਿਰੋਜ਼ਪੁਰ 2600, ਫਾਜ਼ਿਲਕਾ 2500, ਬੁਢਲਾਡਾ 2200 ਤੇ ਪਟਿਆਲਾ 1000 ਰੁਪਈਏ ਕੁਇੰਟਲ।
ਹੂੰ, ਅੱਛਾ ਜੀ, ਵੈਰੀ ਗੁੱਡ। ਹੂੰ ਹੂੰ
ਤੇ ਬੈਂਗਣ ਜਲੰਧਰ ਵਿਕਿਆ 1700 ਰੁਪਏ ਕੁਇੰਟਲ, ਮੰਡੀ ਅਹਿਮਦਗੜ੍ਹ 1200 ਰੁਪਈਏ ਭਾਅ ਰਿਹਾ ਜੀ, ਫਿਰੋਜ਼ਪੁਰ 2100 ਰੁਪਈਆ, ਫਾਜ਼ਿਲਕਾ 1500 ਰੁਪਈਏ, ਬੁਢਲਾਡਾ 1200 ਰੁਪਈਏ ਤੇ ਪਟਿਆਲਾ 2000 ਰੁਪਈਏ।
ਹੂੰ ਹੂੰ
ਫੁੱਲ ਗੋਭੀ ਅੱਜ 1300 ਰੁਪਈਏ ਕੁਇੰਟਲ ਦੇ ਹਿਸਾਬ ਨਾਲ ਵਿਕੀ ਆ ਜਲੰਧਰ, ਅਹਿਮਦਗੜ੍ਹ ਭਾਅ ਰਿਹਾ 1600 ਰੁਪਈਏ, ਫਿਰੋਜ਼ਪੁਰ ਭਾਅ ਮਿਲਿਆ ਜੀ 1500 ਰੁਪਈਏ, ਫਾਜ਼ਿਲਕਾ 2500 ਰੁਪਈਏ, ਬੁਢਲਾਡਾ 1500 ਰੁਪਈਏ ਤੇ ਪਟਿਆਲਾ 2500 ਰੁਪਈਏ ਕੁਇੰਟਲ ਦੇ ਹਿਸਾਬ ਨਾਲ ਫੁੱਲ ਗੋਭੀ ਦਾ ਭਾਅ ਰਿਹਾ ਜੀ।
ਹੂੰ, ਜੀ ਜੀ,
ਇਹ ਤੇ ਸੀ ਜੀ ਮੰਡੀਆਂ ਦੇ ਭਾਅ, ਆਪਾਂ ਦਿੱਤੇ ਜੇ ਸੁਣਾ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਹੁਣ ਡਾਕਟਰ ਸਾਹਿਬ ਆਏ ਆ, ਬੜੀ
ਇਹਨਾਂ ਵੱਲ ਜਾਂਦੇ ਆ।
ਬੜੀ ਸੋਹਣੀ ਜਗ੍ਹਾ ਤੋਂ ਆਏ ਆ।
ਜੀ ਜੀ,
ਇਹਨਾਂ ਨਾਲ ਅੱਜ ਜਿਹੜੀ ਗੱਲ ਕਰਨੀ ਆ ਨਾ ਅਸੀਂ, ਉਹ ਹੈ ਕੀਟਨਾਸ਼ਕਾਂ ਦੀ ਸੁਚੱਜੀ ਤੇ ਸੁਰੱਖਿਅਤ ਵਰਤੋਂ।
ਹਾਂ, ਲੈ ਬਹੁਤ ਸੋਹਣਾ ਵਿਸ਼ਾ ਚੁਣਿਆ ਤੁਸੀਂ ਅੱਜ।
ਦੇਖੋ, ਇਹਦੇ ਬਿਨਾਂ ਚੀਜ਼ ਅਸੀਂ ਉਗਾਵਾਂਗੇ, ਬਣਾਵਾਂਗੇ, ਭਾਅ ਵੀ ਚੰਗਾ ਮਿਲੂ, ਸਿਹਤ ਵੀ ਚੰਗੀ ਰਹੂਗੀ।
ਹਾਂ, ਸਭ ਤੋਂ ਵੱਡੀ ਗੱਲ ਸਿਹਤ ਚੰਗੀ ਰਹੂਗੀ।
ਹਾਂ, ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਡੇ ਅੱਜ ਦੇ ਇਸ ਵਿਸ਼ੇ ਤੇ ਕੋਈ ਵੀ ਸਵਾਲ ਕਰਨਾ ਚਾਹੁੰਦੇ ਹੋ, ਸਾਨੂੰ ਤੁਸੀਂ ਟੈਲੀਫੋਨ ਕਰ ਸਕਦੇ ਹੋ। ਸਾਡਾ ਟੈਲੀਫੋਨ ਨੰਬਰ ਹੈ 0181 281 42 61 ਤੇ ਸਾਡਾ ਦੂਜਾ ਨੰਬਰ ਹੈ 0181 281 42 64। ਇਹਨਾਂ ਚੋਂ ਕਿਸੇ ਇੱਕ ਨੰਬਰ ਤੇ ਫੋਨ ਕਰੋ, ਡਾਕਟਰ ਮਨਿੰਦਰ ਜੀ ਬੈਠੇ ਨੇ, ਤੁਹਾਡੇ ਸਵਾਲ ਦਾ ਜਵਾਬ ਇਹ ਦੇਣਗੇ। ਡਾਕਟਰ ਸਾਹਿਬ ਜੀ, ਉਹ ਪਹਿਲਾਂ ਤੇ ਥੋੜਾ ਜਿਹਾ ਚਾਨਣਾ ਸਾਨੂੰ ਪਾ ਛੱਡੋ ਵੀ ਇਹ ਕੀਟਨਾਸ਼ਕ ਜਿਹੜੇ ਆ ਇਹ ਹੁੰਦੇ ਕੀ ਆ ਤੇ ਕਿੰਨੇ ਤਰ੍ਹਾਂ ਦੇ ਹੁੰਦੇ ਆ?
ਬਿਲਕੁਲ ਮਿੱਠਾ ਸਿੰਘ ਜੀ, ਜਿੱਦਾਂ ਤੁਸੀਂ ਪਹਿਲਾਂ ਗੱਲ ਕਰਕੇ ਹਟੇ ਆ ਕਿ ਜਿਹੜਾ ਇਹ ਵਿਸ਼ਾ ਹੈ ਬੜਾ ਮਹੱਤਵਪੂਰਨ ਆ ਕਿ ਅਸੀਂ ਫਸਲਾਂ ਦਾ ਉਤਪਾਦਨ ਵੀ ਕਰਨਾ ਆ ਤੇ ਉਹਨਾਂ ਦੀ ਸੁਰੱਖਿਆ ਵੀ ਕਰਨੀ ਆ, ਤੇ ਉਹਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਸਮੱਸਿਆਵਾਂ ਸਾਨੂੰ ਆਉਂਦੀਆਂ ਨੇ।
ਜੀ ਜੀ। ਹੂੰ
ਜੇ ਕੀਟ ਦੀ ਪਰਿਭਾਸ਼ਾ ਪੂਰੀ ਦੇਖੀਏ, ਇੱਕ ਤਾਂ ਕੀੜੇ ਜਿਹੜੇ ਆ ਜਾਂਦੇ ਨੇ ਵਿੱਚ, ਇੱਕ ਫਸਲਾਂ ਤੇ ਬਿਮਾਰੀਆਂ ਪੈਂਦੀਆਂ ਨੇ ਜੀ, ਫਿਰ ਨਦੀਨ ਹੁੰਦੇ ਆ।
ਹੂੰ
ਇਹ ਤਿੰਨਾਂ ਨੂੰ ਅਸੀਂ ਕੀਟ ਦੀ ਪਰਿਭਾਸ਼ਾ 'ਚ ਲੈਂਦੇ ਆ। ਜਿਹੜੇ ਬਿਮਾਰੀਆਂ ਵਾਸਤੇ ਜਿਹੜੀ ਵਰਤੋਂ ਹੁੰਦੀ ਆ ਉਹਨੂੰ ਆਪਾਂ ਉੱਲੀਨਾਸ਼ਕ ਕਹਿੰਦੇ ਆ ਜੀ। ਨਦੀਨਾਂ ਵਾਸਤੇ ਨਦੀਨਨਾਸ਼ਕ ਦੀ ਵਰਤੋਂ ਕਰਦੇ ਆ ਤੇ ਕੀੜਿਆਂ ਵਾਸਤੇ ਆਮ ਤੌਰ ਤੇ ਕੀਟਨਾਸ਼ਕ ਹੀ ਬੋਲਿਆ ਜਾਂਦਾ ਨੇ, ਪਰ ਉਹ ਕੀੜਿਆਂ ਦੀ ਰੋਕਥਾਮ ਵਾਸਤੇ ਵਰਤੋਂ ਕੀਤੀ ਜਾਂਦੀ ਹੈ ਜੀ।
ਜੀ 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 ਜੀ। ਦੇਖ ਲਓ, ਫਰਕ ਇਹ ਹੁੰਦਾ ਜੀ।
ਆ ਬਿਲਕੁਲ ਬਿਲਕੁਲ, ਬੜਾ ਵਧੀਆ ਫਰਕ ਦੱਸਿਆ ਇਹਨਾਂ ਨੇ, ਹਨਾ।
ਹਾਂ, ਬਿਲਕੁਲ ਬਿਲਕੁਲ।
ਆਪਾਂ ਤਾਂ ਸਾਰਿਆਂ ਨੂੰ ਹੀ ਕੀਟਨਾਸ਼ਕ ਕਹੀ ਜਾਂਦੇ ਹਾਂ, ਚਾਹੇ ਉੱਲੀ ਨਾਸ਼ਕ ਹੀ ਹੋਵੇ ਉਹ। ਅੱਛਾ ਡਾਕਟਰ ਸਾਹਿਬ, ਗੱਲ ਇਹ ਆ ਵੀ ਦੇਖੋ ਫਿਰ ਇਹਨਾਂ ਉੱਲੀ ਨਾਸ਼ਕਾਂ ਤੇ ਕੀਟਨਾਸ਼ਕਾਂ ਦਾ ਫਸਲਾਂ ਤੇ ਵਾਤਾਵਰਨ ਦੇ ਉੱਤੇ ਫਿਰ ਅਸਰ ਕਿੱਦਾਂ ਪੈਂਦਾ ਹੈ, ਕੀ ਰਿਐਕਸ਼ਨ ਹੁੰਦਾ ਆ, ਥੋੜਾ ਜਿਹਾ ਸਾਨੂੰ ਵਿਸਥਾਰ ਨਾਲ ਦੱਸੋ ਵੀ ਕਿੱਦਾਂ ਇਹ ਜਦੋਂ ਛਿੜਕਾਅ ਕਰਦੇ ਆ ਕਿਵੇਂ ਕੰਟਰੋਲ ਕਰਦੀਆਂ ਫਿਰ ਚੀਜ਼ਾਂ।
ਚੌਹਾਨ ਸਾਹਿਬ, ਇਸ ਤਰ੍ਹਾਂ ਹੁੰਦਾ ਕਿ ਜੇ ਆਪਾਂ ਮੋਟੇ ਤੌਰ ਤੇ ਗੱਲ ਕਰੀਏ, ਜਿਹੜੇ ਨਦੀਨਨਾਸ਼ਕ ਹੁੰਦੇ ਆ ਉਹਨਾਂ ਦੀ ਵਰਤੋਂ ਜਾਂ ਤਾਂ ਬਿਜਾਈ ਤੋਂ ਪਹਿਲਾਂ ਜਾਂ ਬਿਜਾਈ ਤੋਂ ਬਾਅਦ ਜਾਂ ਫਸਲ ਉੱਗਣ ਤੋਂ ਬਾਅਦ ਸਪਰੇਅ ਹੁੰਦੀ ਆ।
ਹੂੰ ਹਾਂਜੀ। ਹੂੰ
ਅਲੱਗ-ਅਲੱਗ ਅਵਸਥਾ ਹੁੰਦੀ ਆ, ਅਲੱਗ-ਅਲੱਗ ਤਰ੍ਹਾਂ ਦੇ ਨਦੀਨ ਹੁੰਦੇ ਆ। ਕੁਝ ਨਦੀਨ ਜੰਮਣ ਤੋਂ ਪਹਿਲਾਂ ਮਾਰਨੇ ਹੁੰਦੇ ਆ, ਕੁਝ ਨਦੀਨ ਜਦੋਂ ਉੱਗ ਜਾਂਦੇ ਆ ਉਦੋਂ ਵਰਤੋਂ ਕਰਦੇ ਆ, ਉਦੋਂ ਸਪਰੇਅ ਹੁੰਦੀ ਆ।
ਅੱਛਾ ਜੀ। ਹੂੰ
ਜੇ ਬਿਮਾਰੀਆਂ ਤੇ ਕੀੜਿਆਂ ਦੀ ਗੱਲ ਕਰੀਏ, ਉਹ ਜਦੋਂ ਸਾਡੇ ਸਮੱਸਿਆ ਆਉਂਦੀ ਆ ਖੇਤ ਦੇ ਵਿੱਚ, ਉਹਦਾ ਨਿਰੀਖਣ ਕਰਕੇ ਪਹਿਲਾਂ ਕਿ ਉਹ ਜਿਹੜਾ ਕੀੜਾ ਆ ਜਾਂ ਬਿਮਾਰੀ ਆ ਉਸ ਅਵਸਥਾ ਵਿੱਚ ਹੈ ਕਿ ਜਿਹੜਾ ਫਸਲ ਨੂੰ ਆਰਥਿਕ ਤੌਰ ਤੇ ਨੁਕਸਾਨ ਪਹੁੰਚਾ ਸਕਦਾ ਹੈ, ਉਹ ਦੇਖ ਕੇ ਉਸ ਤੋਂ ਬਾਅਦ ਹੀ ਆਪਾਂ ਨੂੰ ਛਿੜਕਾਅ ਵਾਲੇ ਪਾਸੇ ਜਾਣਾ ਚਾਹੀਦਾ ਹੈ।
ਹੂੰ
ਸਿੱਧਾ ਹੀ ਕੋਈ ਕੀਟ ਜਾਂ ਬਿਮਾਰੀ ਜਿਹੜੀ ਲੱਭਦੀ ਸਾਨੂੰ, ਉਹ ਦੇਖ ਕੇ ਇੱਕਦਮ ਸਪਰੇਅ ਨਹੀਂ ਕਰਨੀ ਚਾਹੀਦੀ। ਪਹਿਲਾਂ ਨਿਰੀਖਣ ਕਰਨਾ ਚਾਹੀਦਾ, ਉਹਦਾ ਆਰਥਿਕ ਕਦਰ ਜਿਹੜਾ ਪਧਾਰ ਹੈਗਾ ਉਹ ਦੇਖਣਾ ਚਾਹੀਦਾ, ਤੇ ਫਿਰ ਜਿਹੜਾ ਅਸਰ ਹੁੰਦਾ ਸਪਰੇਅ ਦੇ ਢੰਗ ਤਰੀਕੇ ਉਹ ਸਾਰੇ ਦੇਖਣ ਦੀ ਲੋੜ ਆ ਕਿ ਜਿਸ ਢੰਗ ਨਾਲ ਸਾਨੂੰ ਵਧੀਆ ਢੰਗ ਨਾਲ ਰੋਕਥਾਮ ਜਾਂ ਪ੍ਰਬੰਧ ਕਰ ਸਕੀਏ ਤੇ ਵਾਤਾਵਰਨ ਤੇ ਪ੍ਰਭਾਵ ਉਲਟਾ ਨਾ ਪਵੇ, ਫਸਲਾਂ ਦੇ ਉੱਪਰ ਵੀ ਪ੍ਰਭਾਵ ਨਾ ਪਵੇ ਤੇ ਇਨਸਾਨੀ ਸਿਹਤ ਤੇ ਪ੍ਰਭਾਵ ਨਾ ਪਵੇ ਉਲਟਾ ਜੀ।
ਹਾਂ, ਤੁਹਾਡੇ ਕਹਿਣ ਦਾ ਮਤਲਬ ਵੀ ਪਹਿਲੇ ਕਿੰਨੇ ਫੀਸਦੀ ਹਮਲਾ ਹੈ ਫਸਲ ਤੇ,
ਬਿਲਕੁਲ ਬਿਲਕੁਲ ਜੀ,
ਹੂੰ
ਇਹ ਨਾ ਹੋਵੇ ਵੀ ਉਹ ਉਸ ਤਰੀਕੇ ਨਾਲ ਵੀ ਕਾਬੂ ਆ ਜਾਣ, ਸਾਨੂੰ ਕੀਟਨਾਸ਼ਕਾਂ ਦੀ ਲੋੜ ਪੈਂਦੀ ਨਾ ਹੋਵੇ ਤੇ ਅਸੀਂ ਕੀਟਨਾਸ਼ਕਾਂ ਦੀ ਵਰਤੋਂ ਐਵੇਂ ਕਰੀ ਜਾਈਏ, ਹੈ ਨਾ।
ਬਿਲਕੁਲ ਜੀ, ਬਿਲਕੁਲ।
ਹੂੰ
ਅੱਛਾ ਚੌਹਾਨ ਸਾਹਿਬ, ਅਸੀਂ ਇਹ ਕੀਟਨਾਸ਼ਕਾਂ ਨੂੰ ਦੂਜੇ ਲਫ਼ਜ਼ਾਂ 'ਚ ਅੱਜ ਕੱਲ੍ਹ ਜ਼ਹਿਰ ਵੀ ਕਹਿੰਦੇ ਹਾਂ,
ਬਿਲਕੁਲ ਜੀ, ਬਿਲਕੁਲ ਹੈ ਹੀ ਜ਼ਹਿਰ।
ਹੈ ਨਾ, ਕਿਉਂਕਿ ਇਹ ਉਹਨਾਂ ਵਾਸਤੇ ਜਿਹੜੇ ਆ, ਉਹਨਾਂ ਵਾਸਤੇ ਤੇ ਇਹ ਜ਼ਹਿਰ ਦਾ ਹੀ ਕੰਮ ਕਰਦਾ ਨਾ।
ਹੂੰ ਬਿਲਕੁਲ, ਕੀੜਿਆਂ ਲਈ ਜ਼ਹਿਰ ਹੈ।
ਤੇ ਹਾਂ ਡਾਕਟਰ ਸਾਹਿਬ, ਜ਼ਹਿਰੀਲੇਪਣ ਦੇ ਆਧਾਰ ਤੇ ਅਸੀਂ ਜਿਹੜੀ ਆ ਕੀਟਨਾਸ਼ਕਾਂ ਦੀ ਵੰਡ ਕਿਵੇਂ ਕਰਦੇ?
ਬਿਲਕੁਲ ਮਿੱਠਾ ਸਿੰਘ ਜੀ, ਤੁਸੀਂ ਜਿਹੜਾ ਗੱਲ ਕੀਤੀ ਆ ਕਿ ਜਦੋਂ ਆਪਾਂ ਕੋਈ ਕੀਟਨਾਸ਼ਕ ਜਾਂ ਰਸਾਇਣ ਖਰੀਦਦੇ ਆ ਜੀ, ਉਹ 'ਤੇ ਲੇਬਲ ਲੱਗੇ ਹੁੰਦੇ ਆ ਜੀ ਵੱਖ-ਵੱਖ
ਹੂੰ
ਹਾਂ
ਤਰ੍ਹਾਂ ਦੇ। ਉਹਦੇ ਵਿੱਚ ਜਦੋਂ ਤਿਆਰ ਕੀਤਾ ਗਿਆ ਉਹਦੀ ਡੇਟ ਲਿਖੀ ਹੁੰਦੀ ਆ, ਉਸ ਤੋਂ ਬਾਅਦ ਬੈਚ ਨੰਬਰ ਹੁੰਦਾ ਆ, ਉਹਦੇ ਨਾਲ ਨਾਲ ਇੱਕ ਨਿਸ਼ਾਨੀ ਹੁੰਦੀ ਆ ਜੀ, ਤਿਕੋਣਾ ਨਿਸ਼ਾਨ ਹੁੰਦਾ ਆ, ਉਹ ਇੱਕ ਲਾਲ ਰੰਗ ਦਾ ਹੁੰਦਾ, ਇੱਕ ਪੀਲੇ ਰੰਗ ਦਾ, ਇੱਕ ਨੀਲੇ ਰੰਗ ਦਾ, ਹਰੇ ਰੰਗ ਦਾ, ਚਾਰ ਨਿਸ਼ਾਨ ਹੁੰਦੇ ਆ ਜੀ।
ਜੀ, ਚਾਰ ਨਿਸ਼ਾਨ ਵੱਖ-ਵੱਖ ਜੀ।
ਬਿਲਕੁਲ ਜੀ। ਉਹਨਾਂ ਦਾ ਅਲੱਗ-ਅਲੱਗ ਪ੍ਰਭਾਵ ਆ।
ਹਾਂ,
ਜਿਹੜਾ ਲਾਲ ਰੰਗ ਹੁੰਦਾ ਨਾਲ ਖੋਪੜੀ ਦਾ ਨਿਸ਼ਾਨ ਹੁੰਦਾ ਉਹਦੇ ਇੱਕ, ਉਹਦਾ ਭਾਵ ਇਹ ਹੁੰਦਾ ਕਿ ਸਭ ਤੋਂ ਵੱਧ ਜ਼ਹਿਰੀਲਾ ਆ, ਇਹਨੂੰ ਆਪਾਂ ਸੰਭਾਲ ਕੇ ਰੱਖਣਾ ਬੱਚਿਆਂ ਦੀ ਪਹੁੰਚ ਤੋਂ ਦੂਰ, ਥੋੜ੍ਹਾ ਉੱਚੇ ਥਾਂ ਤੇ, ਕਿਉਂਕਿ ਇਹਦੇ ਨਾਲ ਜਿਵੇਂ ਮਿਸਾਲ ਦੇ ਤੌਰ ਤੇ ਜਿਵੇਂ ਆਪਾਂ ਚੂਹੇ ਨੂੰ ਮਾਰਨ ਦਵਾਈ ਵਰਤਦੇ ਹਾਂ ਜਾਂ ਕਣਕ ਨੂੰ ਆਪਾਂ ਸੰਭਾਲ ਵਾਸਤੇ ਐਲੂਮੀਨੀਅਮ ਫਾਸਫਾਈਡ ਸੈਲਫੋਸ ਵਰਤਦੇ ਹਾਂ, ਇਹ ਲਾਲ ਨਿਸ਼ਾਨ ਵਾਲੇ ਕੈਮੀਕਲ ਨੇ।
ਅੱਛਾ, ਹਾਂ
ਤੇ ਜੇ ਇਸ ਤੋਂ ਥੱਲੜੇ ਲੈਵਲ ਤੇ ਆਈਏ ਤਾਂ ਪੀਲਾ ਰੰਗ ਦਾ ਨਿਸ਼ਾਨ ਹੁੰਦਾ ਇੱਕ ਤਿਕੋਣਾ ਪੀਲਾ ਰੰਗ ਦਾ,
ਹਾਂ ਹਾਂ,
ਹੂੰ
ਉਹ ਥੋੜ੍ਹਾ ਘੱਟ ਪ੍ਰਭਾਵ ਵਾਲੇ ਜ਼ਹਿਰੀਲੇ ਆ। ਜਿਵੇਂ ਆਪਾਂ ਸੇਂਕ ਵਾਲੀ ਦਵਾ ਵਰਤਦੇ ਹਾਂ ਜਿਹਨੂੰ ਕਲੋਰਪੈਰੀਫੋਸ ਕਹਿੰਦੇ ਆ, ਉਹਦੇ ਉੱਪਰ ਪੀਲਾ ਨਿਸ਼ਾਨ ਹੁੰਦਾ ਆ।
ਪਰ ਜ਼ਹਿਰੀਲਾਪਨ ਹੁੰਦਾ ਹੈ ਉਹਦਾ।
ਹੁੰਦਾ ਜ਼ਹਿਰੀਲਾਪਨ ਹੁੰਦਾ ਆ, ਲਾਲ ਵਾਲੇ ਤੋਂ ਘੱਟ ਹੋਊਗਾ ਥੋੜ੍ਹਾ ਜਿਹਾ।
ਹਾਂ, ਲਾਲ ਵਾਲੇ ਨਾਲੋਂ ਘੱਟ ਹੁੰਦਾ। ਹਾਂ ਹਾਂ
ਫਿਰ ਅਸੀਂ ਜਦੋਂ ਤੀਜੇ ਨਿਸ਼ਾਨ ਦੀ ਗੱਲ ਕਰਦੇ ਹਾਂ ਨੀਲੇ ਰੰਗ ਦਾ,
ਹਾਂ
ਹੂੰ
ਉਹਦਾ ਥੋੜ੍ਹਾ ਉਤੋਂ ਹੋਰ ਘੱਟ, ਤੇ ਜਿਹੜਾ ਅਖੀਰਲਾ ਨਿਸ਼ਾਨ ਆ ਹਰਾ, ਜਿਵੇਂ ਅੱਜ ਕੱਲ੍ਹ ਪੰਜਾਬ ਅੰਗਰੇਜ਼ੀ 'ਚ ਕਹਿੰਦੇ ਆਪਾਂ ਗ੍ਰੀਨ ਕੈਮਿਸਟਰੀ, ਹਰੇ
ਹੂੰ
ਹਾਂ ਹਾਂ
ਰੰਗ ਦੇ ਨਿਸ਼ਾਨ ਹੁੰਦੇ ਆ, ਉਹ ਮਤਲਬ ਸਭ ਤੋਂ ਘੱਟ ਅਸਰ ਹੋਊਗਾ ਪਰ ਬਾਕੀਆਂ ਨਾਲੋਂ ਘੱਟ ਜ਼ਹਿਰੀਲਾਪਨ ਹੋਊਗਾ, ਤੇ ਉਹਦਾ ਜਦੋਂ ਛਿੜਕਾਅ ਕਰਾਂਗੇ ਉਹਦਾ ਅਸਰ ਫਸਲ ਦੇ ਉੱਪਰ ਘੱਟ ਸਮੇਂ ਤੱਕ ਰਹੂਗਾ ਤੇ ਆਪਾਂ ਉਹਨੂੰ ਖਪਤ ਉਸ ਤੋਂ ਬਾਅਦ ਕਾਫੀ ਥੋੜ੍ਹੇ ਸਮੇਂ ਤੋਂ ਬਾਅਦ ਕਰ ਸਕਦੇ ਹਾਂ। ਮਤਲਬ ਜ਼ਹਿਰੀਲੇਪਨ ਦੇ ਆਧਾਰ ਤੇ ਲਾਲ ਤੋਂ ਲੈ ਕੇ ਹਰੇ ਨਿਸ਼ਾਨ ਤੱਕ ਇਹ ਜਿਹੜੀ ਆ ਵੰਡ ਕੀਤੀ ਜਾਂਦੀ ਆ ਕੀਟਨਾਸ਼ਕਾਂ ਦੀ।
ਤਾਂ ਬਹੁਤ ਵਧੀਆ, ਬਹੁਤ ਵਧੀਆ ਗੱਲ ਦੱਸੀ।
ਹਾਂ, ਫਿਰ ਤੇ ਵਰਤੋਂ ਦਾ ਢੰਗ ਵੀ ਸਾਰੇ ਵੱਖਰੇ ਵੱਖਰੇ ਤਾਂ ਹੀ ਹੁੰਦੇ ਆ ਨਾ।
ਹਾਂਜੀ ਹਾਂਜੀ, ਬਹੁਤ ਵਧੀਆ ਗੱਲ ਦੱਸੀ ਇਹਨਾਂ ਨੇ।
ਹਾਂ ਹਾਂ, ਬਿਲਕੁਲ।
ਕਿਸਾਨ ਵੀਰ ਨੂੰ ਨਾ ਇਹ ਜਦੋਂ ਵੀ ਸ਼ੀਸ਼ੀ ਲਈ ਆ ਉਦੋਂ ਚੈੱਕ ਕਰ ਲੈਣਾ ਚਾਹੀਦਾ ਉਹਦੇ ਤੇ ਕਿਹੜਾ ਨਿਸ਼ਾਨ ਆ, ਉਸੇ ਹਿਸਾਬ ਨਾਲ ਉਹਨੂੰ ਰੱਖਿਆ ਜਾਵੇ, ਉਸੇ ਹਿਸਾਬ ਨਾਲ ਵਰਤਿਆ ਜਾਵੇ।
ਵੈਸੇ ਤੇ ਮੈਂ ਤੇ ਇਹ ਆਨਾ, ਮੈਂ ਤੇ ਅਲਮਾਰੀ ਰੱਖੀ ਆ ਜੀ, ਉਹਨੂੰ ਤਾਲਾ ਵੀ ਲਾਇਆ ਹੋਇਆ ਹੈ ਬੰਬੀ ਤੇ ਨਾ ਤਾਲਾ ਲਾਇਆ ਹੋਇਆ ਅਲਮਾਰੀ ਨੂੰ।
ਲੌਕ ਜ਼ਰੂਰੀ ਹੈ ਜੀ, ਬਹੁਤ ਜ਼ਰੂਰੀ ਹੈ। ਹਾਂ,
ਸਾਰੀਆਂ ਦਵਾਈਆਂ ਅੱਵਲ ਤੇ ਲੋੜ ਨਹੀਂ ਪੈਂਦੀ, ਜੇ ਪੈਂਦੀ ਆ ਤੇ ਅਸੀਂ ਉੱਥੇ ਰੱਖ ਕੇ ਤੇ ਤਾਲਾ ਲਾ ਛੱਡੀਦਾ ਵੀ ਕੋਈ ਅਣਜਾਣ ਬੰਦਾ ਵੀ ਜੇ ਆ ਜਾਵੇ ਤੇ ਗਲਤੀ ਨਾਲ ਉਹਨੂੰ ਕਿਸੇ ਹੋਰ ਤਰੀਕੇ ਨਾਲ ਇਸਤੇਮਾਲ ਨਾ ਕਰ ਸਕੇ,
ਤਾਲਾ ਲਾਓ, ਬਿਲਕੁਲ ਬਿਲਕੁਲ। ਹੂੰ
ਬਿਲਕੁਲ ਜੀ, ਬਿਲਕੁਲ।
ਤੇ ਕਰਨਾ ਹੀ ਇਦਾਂ ਚਾਹੀਦਾ।
ਇੱਦਾਂ ਹੀ ਕਰਨਾ ਚਾਹੀਦਾ। ਅੱਛਾ ਡਾਕਟਰ ਸਾਹਿਬ, ਠੀਕ ਆ, ਲਿਆ ਕੇ ਅਸੀਂ ਸਪਰੇਅ ਜਾਂ ਅਸੀਂ ਨਦੀਨ ਨਾਸ਼ਕ ਜਾਂ ਕੀਟਨਾਸ਼ਕ, ਜਿਵੇਂ ਇਹਨਾਂ ਨੇ ਮਿੱਠਾ ਸਿੰਘ ਜੀ ਨੇ ਕਿਹਾ ਵੀ ਤਾਲੇ ਅੰਦਰ ਰੱਖ ਦਿੰਦੇ ਆ, ਤੇ ਛਿੜਕਾਅ ਕਰਨ ਦਾ ਸਮਾਂ ਅਸੀਂ ਵੀ ਕਦੋਂ ਛਿੜਕਾਅ ਕਰਨਾ ਆ, ਕਿਸ ਸਮੇਂ ਕਰਨਾ ਤੇ ਉਹ ਕਿਹੜੇ ਢੰਗ ਤਰੀਕੇ ਨੇ ਜਿਨ੍ਹਾਂ ਦੇ ਨਾਲ ਛਿੜਕਾਅ ਕਰਨਾ ਤਾਂ ਕਿ ਕੀੜਿਆਂ ਦੇ ਉੱਤੇ ਵੀ ਪੂਰਾ ਜਿਹੜਾ ਅਸਰ ਉਹ ਦਵਾਈ ਦਾ ਹੋ ਜਾਵੇ।
ਬਿਲਕੁਲ ਜੀ, ਮੈਂ ਜਿੱਦਾਂ ਪਹਿਲਾਂ ਤੁਹਾਨੂੰ ਗੱਲ ਕੀਤੀ ਸੀ, ਸਭ ਤੋਂ ਪਹਿਲਾਂ ਤਾਂ ਜ਼ਰੂਰੀ ਆ ਕੀੜੇ ਤੇ ਬਿਮਾਰੀ ਦੀ ਖੇਤ 'ਚ ਅਵਸਥਾ ਦੇਖਣ ਦੀ, ਕੀ ਉਹ ਨੁਕਸਾਨ ਪਹੁੰਚਾ ਰਹੇ ਨੇ। ਮਿਸਾਲ ਦੇ ਤੌਰ ਤੇ ਜੇ ਆਪਾਂ ਝੋਨੇ ਦੀ ਗੱਲ ਕਰੀਏ, ਝੋਨੇ 'ਚ ਆਪਣੇ ਗੜੂਆਂ ਪੈਂਦਾ, ਤਣੇ ਦਾ ਗੜੂਆਂ
ਜੀ।
ਜੀ ਜੀ
ਅਸੀਂ ਉਹਦਾ ਦੇਖਣਾ ਖੇਤ ਦੇ ਵਿੱਚ ਜੇ ਕਮ ਸੇ ਕਮ 5% ਸੁੱਕੀਆਂ ਗੋਭਾਂ ਨੇ, ਫੇਰ ਆਪਾਂ ਸਪਰੇਅ ਵਾਲੇ ਪਾਸੇ ਜਾਣਾ ਆ।
ਹੂੰ।
ਜਾਂ ਜੇ ਆਪਾਂ ਗੱਲ ਕਰੀਏ ਕਣਕ ਦੀ, ਹੁਣ ਕਣਕ ਬੀਜੀ ਜਾਣੀ ਆ, ਕਣਕ ਦੇ ਵਿੱਚ ਚੇਪਾ ਪੈਂਦਾ ਜੀ, ਜਨਵਰੀ ਸ਼ੁਰੂ ਹੋ ਜਾਂਦਾ ਚੇਪਾ ਪੈਣਾ, ਪਰ
ਹਾਂ
ਹਾਂਜੀ।
ਚੇਪਾ ਨੁਕਸਾਨ ਸਿਰਫ ਉਦੋਂ ਕਰਦਾ ਜਦੋਂ ਕਣਕ ਸਿੱਟੇ ਤੇ ਆਉਂਦੀ ਆ। ਸਿੱਟੇ ਦੇ ਉੱਪਰ ਵੀ ਜਦੋਂ ਘੱਟ ਤੋਂ ਘੱਟ 5 ਚੇਪੇ ਦੇ ਜਿਹੜੇ ਹੁੰਦੇ ਆ, ਜਿਹੜੇ ਹੋਣ ਸਿੱਟੇ ਦੇ ਉੱਪਰ ਹੋਣ, ਉਦੋਂ ਨੁਕਸਾਨ ਪਹੁੰਚਾਉਣ ਦੀ ਸਮਰੱਥਾ ਹੁੰਦੀ। ਨਹੀਂ ਤਾਂ ਕੁਦਰਤੀ ਰੂਪ ਵਿੱਚ ਸਾਡੇ ਮਿੱਤਰ ਕੀੜੇ ਨੇ ਜਿਹੜੇ ਕਿ ਉਹਨਾਂ ਨੂੰ ਕਾਬੂ ਕਰਦੇ ਨੇ, ਉਹਨਾਂ ਦੀ ਮਾਤਰਾ ਨੂੰ ਕੰਟਰੋਲ 'ਚ ਰੱਖਦੇ ਨੇ, ਸੰਭਾਲ ਕੇ ਰੱਖਦੇ ਨੇ, ਪ੍ਰਬੰਧ ਕਰਕੇ ਰੱਖਦੇ ਨੇ। ਤੇ ਦੂਜੀ ਗੱਲ ਇਹ ਆ ਕਿ ਜਿਵੇਂ ਨਦੀਨਨਾਸ਼ਕ ਦੀ ਗੱਲ ਕਰੀਏ, ਨਦੀਨਨਾਸ਼ਕ ਜਿਹੜੇ ਹੁੰਦੇ ਆ ਆਪਾਂ ਪੱਠਾ ਜੰਮਣ ਤੋਂ ਪਹਿਲਾਂ ਮਾਰਨੇ ਹੁੰਦੇ, ਨਦੀਨ ਜੰਮਣ ਤੋਂ ਪਹਿਲਾਂ।
ਜੀ,
ਉਹਨਾਂ ਦਾ ਟਾਈਮ ਹੁੰਦਾ ਆ ਜਦੋਂ ਤਰੇਲ ਜ਼ਿਆਦਾ ਹੋਵੇ, ਪਾਣੀ ਵੀ ਜ਼ਿਆਦਾ ਲੱਗਦਾ। ਜਿਵੇਂ ਮੱਕੀ ਦੀ ਗੱਲ ਕਰਦੇ ਆ, ਐਟਰਾਜ਼ੀਨ ਦਵਾ ਹੁੰਦੀ ਆ, ਜਾਂ ਦਾਲਾਂ ਵਿੱਚ ਵਰਤਦੇ ਆ ਆਪਾਂ ਸਟੰਪ ਦਵਾ ਪੈਂਡੀਮੈਥਲਿਨ, ਮਟਰਾਂ 'ਚ ਵੀ ਵਰਤਦੇ ਆ। ਉਹ ਜਿਵੇਂ ਸਵੇਰ ਦੇ ਟਾਈਮ ਦਾ ਸ਼ਾਮ ਦੇ ਟਾਈਮ।
ਹੂੰ।
ਪਰ ਜਿਹੜੇ ਕੀੜੇ ਤੇ ਬਿਮਾਰੀਆਂ ਆ ਜਿਹੜੇ ਕਿ ਆਪਾਂ ਨੂੰ ਹਮਲਾ ਕਰਦੇ ਆ, ਉਹ ਖਾਸ ਤੌਰ ਤੇ ਤਰੇਲ ਉਤਰਨ ਤੋਂ ਬਾਅਦ ਤੇ ਸ਼ਾਮ ਨੂੰ ਲੇਟ ਨਹੀਂ ਕਰਨੀ, 10-11 ਵਜੇ ਤੋਂ ਬਾਅਦ ਲੈ ਕੇ 2-3 ਵਜੇ ਤੱਕ ਉਹਦੀ ਸਪਰੇਅ ਅਸੀਂ ਕਰ ਸਕਦੇ ਹਾਂ।
ਜੀ ਜੀ ਜੀ।
ਤੇ ਬਾਕੀ ਸਪਰੇਅ ਕਰਨ ਦਾ ਢੰਗ, ਛਿੜਕਾਅ ਦਾ ਢੰਗ ਨਿਰਭਰ ਕਰਦਾ ਆ ਸਮਰੱਥਾ ਦੇ ਹਿਸਾਬ ਨਾਲ, ਜ਼ਮੀਨ ਦੇ ਹਿਸਾਬ ਦੇ ਨਾਲ। ਛੋਟਾ ਜ਼ਿਮੀਂਦਾਰ ਕਿਸਾਨ ਆ, ਪਿੱਠੂ ਪੰਪ ਜਿਹੜਾ ਹੈਗਾ ਸਭ ਤੋਂ ਵਧੀਆ ਢੰਗ ਨਾਲ ਛਿੜਕਾਅ ਉਹਦੇ ਨਾਲ ਕਰ ਸਕਦੇ ਆ। ਅੱਜ ਕੱਲ੍ਹ ਬੈਟਰੀ ਵਾਲੇ ਸਪਰੇਅ ਪੰਪ ਆ ਰਹੇ ਆ, ਥੋੜ੍ਹਾ ਟਾਈਮ ਘੱਟ ਲੱਗਦਾ ਉਹਦੇ ਵਿੱਚ। ਤੇ ਜਿਹੜੇ ਵੱਡੇ ਜ਼ਿਮੀਂਦਾਰ ਵੱਡੀ ਖੇਤੀ ਕਰਦੇ ਆ, ਉੱਥੇ ਟਰੈਕਟਰ ਵਾਲੇ ਸਪਰੇਅ ਪੰਪ ਹੈਗੇ ਆ, ਉਸ ਹਿਸਾਬ ਦੇ ਨਾਲ ਅਸੀਂ ਸਪਰੇਅ ਨੂੰ ਕਰ ਸਕਦੇ ਹਾਂ। ਬਾਕੀ ਇੱਕ 'ਚ ਹੋਰ ਜ਼ਰੂਰੀ ਗੱਲ ਇਹਦੇ ਵਿੱਚ ਇਹ ਆ ਕਿ ਪੱਠੇ ਵਾਸਤੇ ਜਿਹੜੀ ਸਪਰੇਅ ਕਰਨੀ, ਨਦੀਨ ਵਾਸਤੇ ਸਪਰੇਅ ਕਰਨੀ, ਉਹ 'ਚ ਨੋਜ਼ਲ ਦੀ ਚੋਣ ਕੱਟ ਵਾਲੀ ਵਰਤੋਂ ਹੁੰਦੀ ਆ ਜਿਹੜਾ, ਹਾਂਜੀ, ਤੇ ਜਿਹੜਾ ਕੀੜਾ ਤੇ ਬਿਮਾਰੀ ਆ, ਗੋਲ ਜਾਂ ਕੋਨ ਨੋਜ਼ਲ, ਉਹਦੀ ਸਪਰੇਅ ਦੀ ਵਰਤੋਂ ਕਰਨੀ ਹੈਗੀ ਨੋਜ਼ਲ ਦੀ, ਪੰਪ ਦੀ ਜਿਹੜੀ।
ਜ਼ਰੂਰੀ ਆ। ਹਾਂ,
ਇੱਥੇ ਤਾਂ ਸਾਰੀਆਂ ਇੱਕੋ ਹੀ ਚੱਲਦੀਆਂ ਜੀ ਮਿੱਠਾ ਸਿੰਘ ਜੀ।
ਨਾ ਨਾ ਜੀ, ਗਧੇ ਤੇ ਘੋੜੇ 'ਚ ਫਰਕ ਹੁੰਦਾ।
ਫਰਕ ਤਾਂ ਹੁੰਦਾ, ਆਪਾਂ ਉਹ ਫਰਕ ਅੱਜ ਡਾਕਟਰ ਸਾਹਿਬ ਨੇ ਦੱਸਿਆ ਹੈ ਨਾ।
ਦੱਸਿਆ।
ਕਿਸਾਨ ਵੀਰਾਂ ਨੂੰ ਵੀ ਚਾਹੀਦਾ ਕਿ ਆਪਾਂ ਜਿਹੜੀ ਛਿੜਕਾਅ ਕਰਨ ਲਈ ਨੋਜ਼ਲ ਆ, ਉਹ ਜਿਹੜੀ ਗੰਨ ਵਾਲੀ ਨੋਜ਼ਲ ਆ ਨਾ, ਜ਼ਿਆਦਾਤਰ ਉਹੀ ਵਰਤਦੇ ਆ ਕਿਸਾਨ ਵੀਰ।
ਅੱਛਾ ਡਾਕਟਰ ਸਾਹਿਬ, ਅਸੀਂ ਕਈ ਵਾਰੀ ਵੇਖਿਆ, ਜਿਵੇਂ ਤੁਸੀਂ ਢੰਗ ਦੱਸਿਆ ਸਹੀ ਵੀ ਨੋਜ਼ਲ ਦਾ ਸਹੀ ਇਸਤੇਮਾਲ ਕਰਨਾ, ਇਹ ਨਾ ਅਸੀਂ ਕਈ ਵਾਰੀ ਬੱਸੇ ਬਹਿ ਕੇ ਜਾਂਦੇ ਹੁੰਦੇ ਆ ਨਾ ਤੇ ਖੇਤਾਂ 'ਚ ਦੇਖੀਦਾ ਕਾਮੇ ਜਿਹੜੇ ਆ ਇਹ ਵੱਟੋ ਵੱਟ ਐ ਦੂਰੋਂ ਦੂਰੋਂ ਹੀ, ਹਾਂ ਵੀ ਦੂਰੋਂ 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 ਐ ਸਪਰੇਅ ਕਰੀ ਜਾਣਗੇ।
ਹਾਂ, ਉਹੀ ਗੰਨ ਮੈਂ ਦੱਸਿਆ ਤੁਹਾਨੂੰ, ਗੰਨ ਨੋਜ਼ਲ।
ਇਹ ਦੂਰੋਂ ਸਪਰੇਅ ਕਰਨ ਦਾ ਕੋਈ ਫਾਇਦਾ ਹੁੰਦਾ ਹੈ ਜਾਂ ਅਸੀਂ ਉੱਥੇ ਹੀ ਸਪਰੇਅ ਕਰੀਏ ਜਿੱਥੇ ਮਾਰ ਦੇਖੀਏ?
ਬਿਲਕੁਲ ਜੀ, ਮੈਂ ਪਹਿਲਾਂ ਤੁਹਾਡੇ ਨਾਲ ਗੱਲ ਕੀਤੀ ਆ ਕਿ ਸਪਰੇਅ ਵਧੀਆ ਢੰਗ, ਜਿਹੜਾ ਸਭ ਤੋਂ ਵਧੀਆ ਢੰਗ ਹੈਗਾ ਪਿੱਠੂ ਪੰਪ ਦੇ ਨਾਲ, ਉਹਦੇ ਵਿੱਚ ਵੀ ਲਾਈਨਾਂ ਚੁਣ ਕੇ, ਜਿੱਦਾਂ ਮੱਕੀ ਦੀ ਗੱਲ ਕਰੀਏ, ਮੱਕੀ ਦੀਆਂ ਲਾਈਨਾਂ ਹੁੰਦੀਆਂ ਆ, ਉਹ 'ਚ ਕੋਸ਼ਿਸ਼ ਇਹ ਹੁੰਦੀ ਕਿ ਮੱਕੀ ਦੀ ਸੁੰਡੀ ਪੈਂਦੀ, ਗੜੂੰ ਪੈਂਦਾ, ਉਹ ਗੋਭ 'ਚ ਹੁੰਦਾ ਆ।
ਹਾਂ
ਜਦੋਂ ਸਪਰੇਅ ਕਰਨੀ ਆ, ਗੋਭ 'ਚ ਸਪਰੇਅ ਪੈਣੀ ਚਾਹੀਦੀ ਆ ਤੇ ਉਹ ਲਾਈਨ 'ਚ ਤੁਰਾਂਗੇ ਆਪਾਂ, ਜਾਂ ਆਪਣੇ ਕੋਲ ਨੋਜ਼ਲ ਲੱਗ ਜਾਂਦੀ ਆ, ਲਾਂਸ ਜਿਹੜੀ ਹੁੰਦੀ ਆ, ਦੋ ਨੋਜ਼ਲਾਂ ਤਿੰਨ ਨੋਜ਼ਲਾਂ ਲਾ ਕੇ, ਤਾਂ ਕਿ ਇੱਕੋ ਲਾਈਨ 'ਚ ਤੁਰਿਆ ਜਾਵੇ।
ਹਾਂ ਹਾਂ
ਤੇ ਜਿਹੜੀ ਖਾਸ ਤੌਰ ਤੇ ਨਦੀਨ ਨਾਸ਼ਕ ਆ, ਉਹ 'ਚ ਇਹ ਧਿਆਨ ਰੱਖਣਾ ਆ ਕਿ ਡਬਲ ਫਾਂਟ ਨਾ ਕਵਰ ਹੋ ਜਾਵੇ, ਕਿਉਂਕਿ ਨਦੀਨ ਦਾ ਖਤਰਾ ਜ਼ਿਆਦਾ ਹੈਗਾ, ਅਸਰ ਮਾੜਾ ਪੈ ਸਕਦਾ ਨਦੀਨ ਨਾਸ਼ਕ ਜੇ ਦੋਹਰੀ ਸਪਰੇਅ ਹੋ ਜਾਵੇ।
ਅੱਛਾ,
ਇਸ ਲਈ ਜਦੋਂ ਘੁਮਾ ਕੇ ਕਰਦੇ ਹਾਂ ਆਪਾਂ ਸਪਰੇਅ, ਉਹਦਾ ਫਾਇਦਾ ਨਹੀਂ, ਲਾਈਨ 'ਚ ਤੁਰ ਕੇ। ਤੇ ਦੂਜੀ ਗੱਲ ਇੱਕ ਧਿਆਨ ਰੱਖਣ ਵਾਲੀ ਇਹ 'ਚ ਇਹ ਹੁੰਦੀ ਆ ਕਿ ਜਿਹੜਾ ਫਸਲ ਸਪਰੇਅ ਕਰਨ ਲੱਗੇ ਨੋਜ਼ਲ, ਆਮ ਤੌਰ ਤੇ ਨੋਜ਼ਲ ਦੀ ਦਿਸ਼ਾ ਥੱਲੇ ਨੂੰ ਹੋਣੀ ਚਾਹੀਦੀ ਆ, ਪਰ ਕਈ ਵਾਰ ਕਾਮੇ ਗਲਤੀ ਇਹ ਕਰਦੇ ਆ, ਨੋਜ਼ਲ ਦਾ ਮੂੰਹ ਉੱਪਰ ਨੂੰ ਹੁੰਦਾ, ਫੁਹਾਰਾ ਉੱਪਰੋਂ ਪਾਣੀ ਦਾ ਪੈ ਰਿਹਾ ਹੁੰਦਾ, ਉਹ ਜਿਹੜਾ ਅਸਰ ਦਵਾਈ ਦਾ ਖਿੰਡਰ ਕੇ ਪੈਂਦਾ ਆ ਤੇ ਪੂਰੀ ਤਰੀਕੇ ਨਾਲ ਜਿਹੜੀ ਕੀੜਾ ਜਾਂ ਬਿਮਾਰੀ ਕਾਬੂ ਨਹੀਂ ਆਉਂਦਾ।
ਹਾਂ
ਤੇ ਕਮ ਸੇ ਕਮ ਫਸਲ ਤੋਂ 1.5 ਜਾਂ 2 ਫੁੱਟ ਉੱਚੀ ਸਪਰੇਅ ਦੀ ਨੋਜ਼ਲ ਤੁਹਾਡੀ ਚਾਹੀਦੀ ਹੈਗੀ ਜੀ।
ਅੱਛਾ, ਇਹ ਤੁਸੀਂ ਜਿਵੇਂ ਆ ਦੱਸਿਆ ਆ, ਇੱਕ ਤੇ ਢੰਗ ਦੱਸਤਾ ਵੀ ਅਸਲੀ ਢੰਗ ਇਹ ਆ, ਜਿਵੇਂ ਤੁਸੀਂ ਇਹ ਦੱਸਿਆ ਵੀ ਕਈ ਵਾਰੀ ਐ ਉੱਪਰ ਨੂੰ ਕਰ ਦਿੰਦੇ ਨੇ, ਤੇ ਇਹ ਸਪਰੇਅ ਜਦੋਂ ਅਸੀਂ ਕਰਨੀ ਆ, ਇਹਦੇ ਤੋਂ ਇਲਾਵਾ ਹੋਰ ਕੋਈ ਖਾਸ ਸਾਵਧਾਨੀਆਂ ਵਰਤਣ ਦੀ ਲੋੜ ਹੈ ਕਿ ਜਿਹੜਾ ਸਾਡਾ ਸਪਰੇਅ ਦਾ ਅਸਰ ਹੈ ਉਹ ਫਸਲ ਤੇ ਹੋਵੇ, ਸਾਡੇ ਤੇ ਨਾ ਹੋ ਜੇ, ਜਾਂ ਕਿਤੇ ਆਂਢ ਗੁਆਂਢ ਨਾ ਹੋ ਜੇ, ਜਾਂ ਉਹ ਵੇਸਟ ਨਾ ਹੋ ਜੇ ਸਾਡੇ?
ਹੂੰ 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 ਹੂੰ
ਬਿਲਕੁਲ ਜੀ, ਪਹਿਲਾਂ ਜਿਵੇਂ ਤੁਹਾਨੂੰ ਪਹਿਲਾਂ ਮੈਂ ਗੱਲ ਕੀਤੀ ਆ, ਅਲੱਗ-ਅਲੱਗ ਤਰ੍ਹਾਂ ਦੇ ਸਾਡੇ ਕੋਲ ਕੀਟਨਾਸ਼ਕ ਨੇ ਜੀ। ਹੁਣ ਜੇ ਆਪਾਂ ਝੋਨੇ ਦੀ ਗੱਲ ਕਰੀਏ, ਬਾਸਮਤੀ ਦੀ ਗੱਲ ਕਰੀਏ ਜਾਂ ਮੱਕੀ 'ਚ, ਕਈ ਵਾਰ ਆਪਾਂ ਨੂੰ ਕਮਾਦ ਵਿੱਚ ਵੀ ਐਸੇ ਕੀਟਨਾਸ਼ਕ ਵਰਤਦੇ ਜਿਹਨੂੰ ਆਪਾਂ ਗ੍ਰੈਨੂਲਰ ਕਹਿੰਦੇ ਆ, ਜਿਹੜੀਆਂ ਦਾਣੇਦਾਰ ਹੁੰਦੀਆਂ ਜ਼ਹਿਰਾਂ ਸਾਡੀਆਂ, ਉਹ ਜਦੋਂ ਵਰਤਣੀਆਂ ਹੈਗੀਆਂ ਉਹ ਤਰੇਲ 'ਚ ਨਹੀਂ ਵਰਤਣੀ, ਕਿਉਂਕਿ ਉਹ 'ਚੋਂ ਗੈਸ ਨਿਕਲਦੀ ਆ ਤੇ ਤਰੇਲ 'ਚ ਨਹੀਂ ਵਰਤਣਾ, ਹੱਥ ਮੂੰਹ ਢੱਕ ਕੇ ਦਸਤਾਨੇ ਪਾ ਕੇ ਉਹਨਾਂ ਦੀ ਵਰਤੋਂ ਜੜ੍ਹਾਂ ਦੇ ਲਾਗੇ ਕਰਨੀ ਚਾਹੀਦੀ ਦਰਖਤਾਂ ਦੇ।
ਹਾਂ,
ਦੂਜੀ ਗੱਲ, ਕੋਸ਼ਿਸ਼ ਇਹ ਹੋਵੇ ਹਵਾ ਨਾ ਚੱਲਦੀ ਹੋਵੇ, ਧੁੱਪ ਦੇ ਟਾਈਮ ਸਪਰੇਅ ਕੀਤੀ ਜਾਵੇ, ਮੌਸਮ ਸਾਫ਼ ਹੋਵੇ ਤੇ ਹਵਾ ਦੀ ਦਿਸ਼ਾ ਵੱਲ ਨਹੀਂ, ਮਤਲਬ ਹਵਾ ਤੁਹਾਡੇ ਤੋਂ ਉਲਟੀ ਦਿਸ਼ਾ 'ਚ ਹੋਵੇ ਜੇ ਚੱਲਦੀ ਹੋਵੇ ਤਾਂ ਕਿ ਰੁੱਖ ਉਲਟਾ ਹੋਵੇ, ਤੁਹਾਡੇ ਤੇ ਪ੍ਰਭਾਵ ਨਾ ਪਵੇ।
ਹਵਾ ਦਾ ਰੁਖ ਉਲਟੀ ਦਿਸ਼ਾ 'ਚ ਹੋਣਾ ਚਾਹੀਦਾ।
ਤੇ ਵੈਸੇ ਮੁਸ਼ਕਿਲ ਆ ਕੰਮ ਕਈ ਵਾਰ ਕਰਨਾ ਕਿ ਕੱਪੜੇ ਪਾ ਕੇ ਉਹੋ ਜਿਹੇ ਜਿਹੜੇ ਕਿ ਆਪਾਂ ਸਪਰੇਅ ਦਾ ਅਸਰ ਸਾਡੇ ਸਰੀਰ ਤੇ ਨਾ ਪਵੇ, ਤੇ ਮੂੰਹ ਢੱਕ ਕੇ ਦਸਤਾਨੇ ਪਾ ਕੇ ਜੇ ਕੀਤਾ ਜਾਵੇ ਤਾਂ ਕੰਮ ਜ਼ਿਆਦਾ ਵਧੀਆ ਮਾਫਕ ਆ।
ਹਾਂ
ਤੇ ਇਹ ਸਾਵਧਾਨੀਆਂ ਕੁਛ ਆਪਾਂ ਨੂੰ ਰੱਖਣ ਦੀ ਲੋੜ ਹੈਗੀ ਆ ਸਪਰੇਅ ਕਰਨ ਦੇ ਟਾਈਮ ਤੇ। ਬਾਕੀ ਸਪਰੇਅ ਕਰਨ ਵਾਲਾ ਕੰਮ ਆ, ਉਸ ਵੇਲੇ ਕੁਝ ਖਾਵੇ ਪੀਵੇ ਨਾ, ਕਿਉਂਕਿ ਜਦੋਂ ਖਾਊ ਪੀਊਗਾ ਤਾਂ ਹੱਥਾਂ ਦੇ ਸਪਰੇਅ ਦਾ ਅਸਰ ਹੋ ਸਕਦਾ ਤੇ ਉਹਦੇ ਨਾਲ ਮੂੰਹ ਦੇ ਰਾਹੀਂ ਜਾਂ ਸਾਹ ਦੇ ਰਾਹੀਂ ਤੁਹਾਡੀ ਜਿਹੜੀ ਦਵਾਈ ਦਾ ਅਸਰ ਸਰੀਰ 'ਚ ਜਾ ਸਕਦਾ ਜੀ।
ਅੱਛਾ ਚੌਹਾਨ ਸਾਹਿਬ, ਕਈ ਵਾਰੀ ਇਹ ਵੀ ਦੇਖਿਆ ਸੀ ਵੀ ਦਵਾਈ ਪਾਉਂਦੇ ਆ ਨਾ ਜਦੋਂ ਪੰਪ 'ਚ, ਹੈ ਨਾ, ਤੇ ਡੱਬਾ ਐਂ ਵਗਾ ਕੇ ਮਾਰ ਦਿੰਦੇ
ਉਹ ਤਾਂ ਹੈ ਹੀ ਗਲਤ ਆ ਜੀ, ਉਹ ਤਾਂ ਹੈ ਹੀ ਗਲਤ ਆ।
ਹੈ ਨਾ।
ਇਸ ਤੋਂ ਪਹਿਲਾਂ ਆਪਾਂ ਡਾਕਟਰ ਸਾਹਿਬ ਤੋਂ ਇਹ ਪੁੱਛ ਲਈਏ।
ਹਾਂਜੀ ਹਾਂਜੀ।
ਡਾਕਟਰ ਸਾਹਿਬ, ਜਦੋਂ ਅਸੀਂ ਕਿਸੇ ਵੀ ਚੀਜ਼ ਦਵਾਈ ਨੂੰ ਅਸੀਂ ਵਰਤਣਾ ਆ, ਉਹਦਾ ਸਮਾਂ ਕਿੰਨਾ ਕੁ, ਫਿਰ ਵੇਟਿੰਗ ਪੀਰੀਅਡ ਕਿੰਨਾ ਕੁ ਅਸੀਂ ਰੱਖੀਏ ਤਾਂ ਕਿ ਉਹ ਜਿਹੜਾ ਨੁਕਸਾਨ ਨਾ ਸਾਡੇ ਸਰੀਰ ਤੇ ਕਰੇ? ਇਹ ਜ਼ਰੂਰ ਸਾਨੂੰ ਦੱਸੋ।
ਬਿਲਕੁਲ ਚੌਹਾਨ ਸਾਹਿਬ, ਤੁਹਾਡੀ ਇਹ ਗੱਲ ਬੜੀ ਵਾਜਬ ਆ, ਪਰ ਇਸ ਤੋਂ ਪਹਿਲਾਂ ਇੱਕ ਗੱਲ ਪਿਛਲੀ ਰਹਿ ਗਈ ਸੀ, ਮੈਂ ਉਹ ਕਹਿ ਦੇਵਾਂ ਕਿ ਜਦੋਂ ਦਵਾਈ ਦਾ ਤੁਸੀਂ ਡੱਬੇ ਦੀ ਗੱਲ ਕੀਤੀ ਨਾ, ਡੱਬੇ ਦਾ ਜਦੋਂ ਪਹਿਲਾਂ ਇੱਕ ਲਿਖਿਆ ਹੁੰਦਾ ਉੱਤੇ, ਇੱਕ ਲੇਬਲ ਵੀ ਹੁੰਦਾ ਆ, ਪੈਂਫਲੇਟ ਜਿਹਾ ਹੁੰਦਾ ਉੱਤੇ ਕਿ ਕਿਵੇਂ ਵਰਤੋਂ ਕਰਨੀ ਆ, ਉਹ ਪੜ੍ਹਿਆ ਜਾਵੇ।
ਹਾਂ ਹਾਂ
ਉਸ ਤੋਂ ਬਾਅਦ ਦਵਾਈ ਦਾ ਜਿਹੜਾ ਘੋਲ ਬਣਾਉਣਾ ਆ, ਉਹ ਇੱਕ ਅਲੱਗ ਤੁਹਾਡਾ ਡਰਮ ਹੋਵੇ, ਡਰਮ ਦੇ ਵਿੱਚ ਡੰਡਾ ਲੈ ਕੇ ਵੱਡਾ, ਉਹ 'ਚ ਦਵਾਈ ਦਾ ਪਹਿਲਾਂ ਘੋਲ ਬਣਾ ਕੇ ਉਹਨੂੰ ਪੰਪ ਦੇ ਵਿੱਚ ਪਾਇਆ ਜਾਵੇ। ਜਿੱਦਾਂ ਮੰਨ ਕੇ ਚੱਲੋ 10 ਲੀਟਰ ਸਪਰੇਅ ਕਰਨੀ ਹੈ ਤੁਸੀਂ, 10 ਪੰਪ ਵਰਤਣੇ ਆ, 10 ਲੀਟਰ ਦਵਾਈ ਦਾ ਘੋਲ ਬਣਾ ਕੇ 1-1 ਲੀਟਰ ਪੰਪ 'ਚ ਪਾ ਕੇ ਫਿਰ ਸਪਰੇਅ ਕੀਤੀ ਜਾਵੇ।
ਹਾਂ ਹਾਂ
ਨਹੀਂ ਤਾਂ ਕਈ ਵਾਰ ਪੰਪ ਦੇ ਵਿੱਚ ਦਵਾਈ ਪਾ ਲੈਂਦੇ ਆਪਾਂ, ਉਹ ਚੰਗੀ ਤਰ੍ਹਾਂ ਘੁਲਦੀ ਨਹੀਂ ਤਾਂ ਸਪਰੇਅ ਦਾ ਅਸਰ ਪੂਰਾ ਨਹੀਂ ਆਉਂਦਾ ਹੈਗਾ, ਗਲਤ ਹੋ ਜਾਂਦਾ।
ਉਹ ਗਲਤ ਹੈ।
ਕਈ ਵਾਰ ਕਈ ਜਗ੍ਹਾ ਤੇ ਉੱਪਰ ਦਵਾਈ ਜ਼ਿਆਦਾ ਪੈ ਜਾਂਦੀ ਹੈ, ਕਿਤੇ ਘੱਟ ਪੈਂਦੀ ਹੈ। ਦੂਜੀ ਜਿਹੜੀ ਗੱਲ ਤੁਸੀਂ ਕਰ ਰਹੇ ਸੀਗੇ ਕਿ ਆਪਣੀ ਸਮੇਂ ਦੇ ਬਾਰੇ ਕਰ ਰਹੇ ਸੀਗੇ ਤੇ ਦੂਜੀ ਆਪਣੀ
ਵਕਫਾ ਕਿੰਨਾ ਕੁ ਰੱਖਣਾ ਹੈ?
ਵਕਫੇ ਦੀ ਗੱਲ ਕਰ ਰਹੇ ਸੀ, ਇਹ ਬਹੁਤ ਜ਼ਰੂਰੀ ਆ, ਕਿਉਂਕਿ ਜਿੱਦਾਂ ਹੁਣ ਮੈਂ ਗੱਲ ਕੀਤੀ, ਜਿੱਥੇ ਤਾਂ ਅੱਜ ਕੱਲ੍ਹ ਜਿਹੜੇ ਨਵੇਂ ਰਸਾਇਣ ਆ ਰਹੇ ਆ, ਹਰੀ ਕੈਮਿਸਟਰੀ ਕਹਿੰਦੇ, ਗ੍ਰੀਨ ਕੈਮਿਸਟਰੀ, ਉਹਨਾਂ ਦਾ ਛਿੜਕਾਅ ਤੋਂ ਬਾਅਦ ਫਸਲ ਦੇ ਉੱਪਰ ਅਸਰ ਘੱਟ ਸਮਾਂ ਰਹਿੰਦਾ ਹੈ। ਪਰ ਆਮ ਤੌਰ ਤੇ ਜਿੱਦਾਂ ਹੁਣ ਮੱਕੀ ਇੱਕ ਆਪਣੀ ਹੈਗੀ, ਚਾਰੇ ਵਾਲੀ ਮੱਕੀ ਆ, ਉੱਤੇ ਜਦੋਂ ਕਈ ਵਾਰ ਸੁੰਡੀ ਪੈਂਦੀ ਆ, ਆਪਾਂ ਨੂੰ ਸਪਰੇਅ ਕਰਨੀ ਪੈ ਜਾਂਦੀ ਆ। ਸਪਰੇਅ ਕਰਨ ਤੋਂ ਬਾਅਦ 2 ਹਫ਼ਤੇ ਤੱਕ ਪੱਠੇ ਨਹੀਂ ਚਾਰਨੇ ਹੁੰਦੇ ਆ। ਇਸੇ ਤਰੀਕੇ ਨਾਲ ਸਰੋਂ ਆ ਆਪਣੇ ਕੋਲ, ਸਰੋਂ ਸਾਗ ਵਾਸਤੇ ਵੀ ਵਰਤਦੇ ਆ।
ਹਾਂ ਹਾਂ
ਉੱਥੇ ਜੇ ਕਿਸੇ ਕਾਰਨ ਵਸ਼ ਸਾਨੂੰ ਚੇਪੇ ਵਾਸਤੇ ਸਪਰੇਅ ਕਰਨੀ ਪੈਂਦੀ ਆ ਤਾਂ ਫਿਰ ਉਹ ਵੀ 2 ਹਫ਼ਤੇ ਅਸੀਂ ਵਕਫਾ ਦੇਣਾ ਆ। ਤੇ ਆਮ ਤੌਰ ਤੇ 2 ਦਿਨ ਤੋਂ ਲੈ ਕੇ 7 ਦਿਨ 8 ਦਿਨ ਤੱਕਰ ਆਮ ਦਵਾਈਆਂ ਵਾਸਤੇ, ਰਸਾਇਣਾਂ ਵਾਸਤੇ ਆਪਾਂ ਨੂੰ ਵਕਫਾ ਦੇਣ ਦੀ ਲੋੜ ਆ, ਕਿਉਂਕਿ ਖਾਸ ਧਿਆਨ ਰੱਖਣਾ ਫਲਾਂ ਸਬਜ਼ੀਆਂ 'ਚ, ਕਿਉਂਕਿ ਇਹ ਆਪਾਂ ਸਿੱਧੇ ਹੀ ਖਾਣੇ ਹੁੰਦੇ ਆ। ਫਸਲਾਂ ਨੂੰ ਹਲੇ ਸਮਾਂ ਲੱਗਦਾ ਪੱਕਣ ਨੂੰ, ਇੱਥੇ ਜਰਾ ਥੋੜ੍ਹਾ ਜ਼ਿਆਦਾ ਧਿਆਨ ਰੱਖਣਾ ਪੈਂਦਾ ਆ ਸਪਰੇਅ ਤੋਂ ਬਾਅਦ ਜਿਹੜਾ ਵਕਫਾ। ਇਹ ਸਾਰੀ ਜਾਣਕਾਰੀ PAU ਦੀ ਕਿਤਾਬਾਂ ਦੇ ਵਿੱਚ, ਹਾੜੀ ਦੀ, ਸਾਉਣੀ ਦੀ, ਫਲਾਂ ਦੀ, ਸਬਜ਼ੀਆਂ ਦੇ, ਸੋਸ਼ਲ ਮੀਡੀਆ ਤੇ, PAU ਕਿਸਾਨ ਐਪ ਤੇ ਉੱਪਰ ਇਹ ਸਾਰੀ ਜਾਣਕਾਰੀ ਉਪਲਬਧ ਆ, ਤਾਂ ਕਿ ਡਿਟੇਲ ਦੇ ਨਾਲ ਜਿਹੜਾ ਕਿਸਾਨ ਜਿਹੜੀ ਦਵਾਈ ਵਰਤਣੀ ਆ, ਕਿੰਨਾ ਵਕਫਾ ਰੱਖਣਾ ਹੈ, ਉਹ ਸਾਰੀ ਜਾਣਕਾਰੀ ਉੱਥੋਂ ਲੈ ਸਕਦੇ ਨੇ।
ਹਾਂ, ਬਿਲਕੁਲ ਗੱਲ ਤੁਹਾਡੀ ਦਰੁਸਤ ਹੈ ਜੀ। ਦੇਖੋ ਚੌਹਾਨ ਸਾਹਿਬ ਜੀ, ਅਸੀਂ ਮਾਹਰਾਂ ਨਾਲ ਗੱਲ ਕਰਦੇ ਹੀ ਸਿਰਫ ਇਸ ਕਰਕੇ ਆ ਬਈ ਮਾਹਰ ਸਾਨੂੰ ਸੇਧ ਦੇਣ ਤੇ ਅਸੀਂ ਜਿਹੜੀ ਆ ਉਸ ਸੇਧ ਤੇ ਅਸਰ ਕਰੀਏ, ਤਾਂ ਕਿ ਅਸੀਂ ਜਿਹੜੀ ਫਸਲ ਹੈ ਉਹਦਾ ਮੁਨਾਫਾ ਪੂਰਾ ਲੈ ਸਕੀਏ, ਉਹਦਾ ਝਾੜ ਪੂਰਾ ਲੈ ਸਕੀਏ। ਸਾਰਾ ਕੁਝ ਜੇ ਸਹੀ ਤਰੀਕੇ ਨਾਲ ਮਾਹਰਾਂ ਦੇ ਕਹਿਣ ਅਨੁਸਾਰ ਕਰਾਂਗੇ ਤੇ ਅਸੀਂ ਫਸਲ ਦਾ ਵਾਧਾ ਕਰ ਸਕਦੇ ਹਾਂ।
ਮਿੱਠਾ ਸਿੰਘ ਜੀ, ਇੱਕ ਗੱਲ ਹੈਗੀ ਆ, ਆਪਾਂ ਡਾਕਟਰ ਸਾਹਿਬ ਨੂੰ ਜ਼ਰੂਰ ਪੁੱਛ ਲਈਏ।
ਜੀ ਹਾਂਜੀ।
ਕਈ ਵਾਰੀ ਕਿਸਾਨ ਵੀਰ ਕੀ ਕਰਦੇ ਆ ਨਾ, ਬੰਦੇ ਦੀ ਲੇਬਰ ਬਚਾ ਲੈਂਦੇ ਆ।
ਹਾਂ,
ਉਹ ਕਹਿੰਦੇ ਯਾਰ ਉੱਲੀ ਨਾਸ਼ਕ ਤੇ ਕੀਟਨਾਸ਼ਕਾਂ ਨਾ ਮਿਕਸ ਕਰਕੇ ਹੀ ਕਰ ਦਈਏ ਫਟਾਫਟ।
ਆਏ ਹੁੰਦਾ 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 ਜੀ, ਇਹ ਹੁੰਦਾ।
ਡਾਕਟਰ ਸਾਹਿਬ, ਇਹ ਜ਼ਰੂਰ ਦੱਸੋ ਕੀ ਅਸੀਂ ਉਹ ਮਿਕਸ ਕਰਕੇ, ਜਾਂ ਫਿਰ ਕਈ ਵਾਰੀ ਇਹ ਵੀ ਕਰਦੇ ਆ ਯੂਰੀਆ ਵੀ ਪਾ ਲੈਂਦੇ ਆ ਜੀ ਵਿੱਚ, ਜਾਂ ਫਿਰ ਇਹ ਹੁੰਦਾ ਵੀ ਦੋ ਤਿੰਨ ਕੀਟਨਾਸ਼ਕ ਇਕੱਠੇ ਪਾ ਲੈਂਦੇ ਆ। ਕੀ ਇਹ ਵਾਜਬ ਹੈ? ਇਹ ਜ਼ਰੂਰ ਦੱਸੋ।
ਦੇਖੋ ਚੌਹਾਨ ਸਾਹਿਬ, ਜੇ ਆਪਾਂ ਕਿਸਾਨਾਂ ਦੇ ਵੱਲ ਪਹਿਲਾਂ ਦੇਖੀਏ, ਉਹ ਦੇਖਦੇ ਆ ਕਿ ਪਹਿਲਾਂ ਸਾਨੂੰ ਸਹੂਲਤ ਕਿਹ 'ਚ ਆ, ਸੌਖਾ
ਹਾਂ,
ਹਾਂ, ਸੌਖਾ ਕੀ ਹੈ।
ਕੀ ਲੱਗਦਾ ਆ। ਪਰ ਜੋ ਤਕਨੀਕੀ ਜਾਣਕਾਰੀ ਵੱਲ ਦੇਖੀਏ, ਉਹਦੇ ਕੰਮ ਕਰਨ ਦੇ ਢੰਗ ਦੀ ਦੇਖੀਏ, ਤੇ ਕੀਟਨਾਸ਼ਕ ਜੇ ਕੀੜਿਆਂ ਵਾਸਤੇ ਆ ਜਾਂ ਉੱਲੀਨਾਸ਼ਕ ਆ ਬਿਮਾਰੀ ਵਾਸਤੇ, ਕਿਤੇ ਕਿਤੇ ਪੂਰਾ ਅਸਰ ਵੀ ਨਹੀਂ ਆਉਂਦਾ, ਕਿਤੇ ਕਿਤੇ ਮਾੜਾ ਅਸਰ ਵੀ ਆ ਸਕਦਾ।
ਜੀ ਜੀ
ਕਿ ਦੋਨੋਂ ਰਸਾਇਣਾਂ ਦਾ ਢੰਗ ਕੰਮ ਕਰਨ ਦਾ ਅੱਡ ਆ ਤੇ ਉਹ ਕੈਮਿਸਟਰੀ ਅਲੱਗ ਆ, ਤੇ ਜਦੋਂ ਰਲਾ ਕੇ ਕਿਸੇ ਖਾਦ ਦੇ ਨਾਲ ਜਾਂ ਕਿਸੇ ਕਿਤੇ ਮਾਫਕ ਵੀ ਰਹਿ ਸਕਦਾ, ਪਰ ਜ਼ਿਆਦਾਤਰ ਉਲਟਾ ਅਸਰ ਵੀ ਤੁਹਾਨੂੰ ਮਿਲ ਸਕਦਾ।
ਹਾਂ, ਮਿਲ
ਇਸ ਲਈ
ਮਤਲਬ ਕੀਟਨਾਸ਼ਕਾਂ ਦਾ ਬਚਾਅ ਕਰਦੇ ਕਰਦੇ ਫਸਲ ਹੀ ਨਾ ਤਬਾਹ ਕਰ ਲਈਏ,
ਸਕਦਾ, ਇਹ ਵੀ ਹੋ ਸਕਦਾ ਹੈ।
ਬਿਲਕੁਲ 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 ਬਿਲਕੁਲ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ।
ਹੈ ਨਾ? ਦੇਖੋ ਉਹ ਕੀ ਆਂਦੇ ਹੁੰਦੇ, ਰਿਐਕਸ਼ਨ ਹੋ ਜਾਂਦਾ।
ਬਾਕੀ ਇਦਾਂ ਵੀ ਹੁੰਦਾ ਕਿ ਸਰ ਮਿੱਠਾ ਜੀ, ਕਿ ਕੀੜਿਆਂ ਦੇ ਵਿੱਚ ਰਸ ਚੂਸਣ ਵਾਲੇ ਕੀੜੇ ਅੱਡ ਹੁੰਦੇ ਆ, ਜਿਹੜੇ ਸੁੰਡੀਆਂ ਅੱਡ ਹੁੰਦੀਆਂ।
ਹਾਂਜੀ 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 ਹਾਂਜੀ, ਹੁੰਦੀਆਂ,
ਇਹਨਾਂ ਦੋਨਾਂ ਦਾ ਕੰਮ ਕਰਨ ਦਾ ਤਰੀਕਾ ਵੀ ਅਲੱਗ ਆ ਕੀਟਨਾਸ਼ਕਾਂ ਦਾ, ਤੇ ਦਵਾਈਆਂ ਵੀ ਅੱਡ ਨੇ। ਰਸ ਚੂਸਣ ਵਾਲੇ ਕੀੜਿਆਂ ਦੀ ਦਵਾਈ ਹੁੰਦੀ ਜਿਹੜੀ ਪੱਤੇ ਰਾਹੀਂ ਅਸਰ ਕਰੇ, ਜਦੋਂ ਰਸ ਚੂਸਣ ਵਾਲਾ ਕੀੜਾ ਰਸ ਚੂਸੇ ਉਹ ਤੇ ਅਸਰ ਹੋਵੇ।
ਹਾਂ, ਉਹਦਾ ਖਾਤਮਾ ਹੋਏ।
ਹਾਂਜੀ ਹਾਂਜੀ। ਤੇ ਜਿਹੜੇ ਕੀੜੇ ਹੁੰਦੇ ਉਹਨਾਂ ਵਾਸਤੇ ਦਵਾਈਆਂ ਅੱਡ ਹੁੰਦੀਆਂ।
ਅੱਛਾ,
ਹਾਂਜੀ।
ਵੱਖਰੀਆਂ ਹੋ ਗਈਆਂ, ਠੀਕ ਆ।
ਹੂੰ ਹੂੰ
ਅੱਛਾ ਡਾਕਟਰ ਸਾਹਿਬ, ਚਲੋ ਅਸੀਂ ਜਿਹੜੀਆਂ ਤੁਸੀਂ ਗੱਲਾਂ ਕੀਤੀਆਂ ਇਹਨਾਂ ਦਾ ਧਿਆਨ ਅਸੀਂ ਮੰਨ ਲਓ ਰੱਖ ਲਿਆ, ਹੈ ਨਾ? ਫੇਰ ਵੀ ਜੇ ਕੀਟਨਾਸ਼ਕਾਂ ਦੇ ਪ੍ਰਭਾਵ ਹੇਠਾਂ ਕੋਈ ਆ ਜਾਏ,
ਹਾਂ, ਇਹ ਬਹੁਤ ਜ਼ਰੂਰੀ ਗੱਲ ਹੈ ਜੀ।
ਹੈ ਨਾ, ਤੇ ਉਹਦਾ ਬਚਾਅ ਕਿਵੇਂ ਕੀਤਾ ਜਾ ਸਕਦਾ?
ਬਿਲਕੁਲ ਜੀ, ਇਹਦੇ ਵਿੱਚ ਦੇਖੋ ਦੋ ਤਿੰਨ ਤਰੀਕੇ ਆ ਜਿਹਦੇ ਨਾਲ ਪ੍ਰਭਾਵ ਹੋ ਸਕਦਾ। ਜਿਵੇਂ ਪਹਿਲਾਂ ਵੀ ਗੱਲ ਕੀਤੀ, ਜੇ ਸਪਰੇਅ ਕਰਨ ਲੱਗੇ ਕੋਈ ਖਾ ਪੀ ਰਿਹਾ, ਜਾਂ ਤਾਂ ਉਹਨੂੰ ਮੂੰਹ ਰਾਹੀਂ ਅਸਰ ਜਾਊਗਾ ਦਵਾਈ ਦਾ, ਜਾਂ ਸਾਹ ਰਾਹੀਂ ਅਸਰ ਹੋ ਸਕਦਾ, ਜਾਂ ਚਮੜੀ ਰਾਹੀਂ।
ਹੂੰ ਹੂੰ
ਤੇ ਉਹਦੇ ਵਿੱਚ ਜੇ ਮੂੰਹ ਰਾਹੀਂ ਅਸਰ ਹੁੰਦਾ ਆ ਤਾਂ ਉਹਦੇ ਵਿੱਚ ਅਸੀਂ ਉਲਟੀ ਕਰਵਾਉਣੀ ਆ, ਨਮਕ ਦਾ ਪਾਣੀ ਦੇ
ਘੋਲ ਬਣਾ
ਘੋਲ ਦੇ ਕੇ, ਨਮਕ
ਕੇ, ਘੋਲ ਦੇ ਕੇ
ਕੇ ਦੇ ਕੇ।
ਦਾ ਪਾਣੀ,
ਚਮਚੇ ਦੇ ਨਾਲ ਕਰਕੇ, ਤਾਂ ਕਿ ਜਿਹੜੀ ਦਵਾਈ ਮੂੰਹ ਰਾਹੀਂ ਅੰਦਰ ਗਈ ਉਹ ਬਾਹਰ ਆ ਸਕੇ।
ਹੂੰ
ਉਸ ਤੋਂ ਬਾਅਦ ਡਾਕਟਰ ਦੀ ਸਲਾਹ ਲੈਣੀ ਆ। ਤੇ ਦੂਜਾ ਜਿੱਦਾਂ ਸਾਹ ਰਾਹੀਂ ਸਮੱਸਿਆ ਆਵੇ, ਉਹਦੇ ਵਿੱਚ ਵੀ ਆਪਾਂ ਨੂੰ ਲਟਾ ਕੇ ਉਹਨੂੰ, ਜੇ ਸਾਹ ਨਹੀਂ ਆ ਰਿਹਾ ਤਾਂ ਆਰਜੀ ਸਾਹ ਮੂੰਹ ਰਾਹੀਂ ਦੇਣ ਦੀ ਵੀ ਕੋਸ਼ਿਸ਼ ਕਰ ਸਕਦੇ ਹਾਂ ਆਪਾਂ। ਤੇ ਜੇ ਚਮੜੀ ਰਾਹੀਂ ਅਸਰ ਹੋਵੇ ਤਾਂ ਕੱਪੜੇ ਢਿੱਲੇ ਕਰਨੇ ਆ, ਹਵਾਦਾਰ ਜਗ੍ਹਾ 'ਤੇ ਲੈ ਕੇ ਜਾਣਾ ਆ, ਪਾਣੀ ਪਾਣਾ ਕੱਪੜਿਆਂ 'ਤੇ, ਘੁਟਨ ਨਾ ਮਹਿਸੂਸ ਹੋਵੇ, ਤੇ ਸਿਰ ਉੱਚਾ ਰੱਖਣਾ ਥੋੜ੍ਹਾ ਜਿਹਾ ਉਹਦਾ ਜਿੱਦਾਂ।
ਉਹਨੂੰ ਘੁੱਟਣ ਨਾ ਮਹਿਸੂਸ ਹੋਵੇ।
ਤੇ ਜੇ ਬੰਦਾ ਬੇਹੋਸ਼ ਹੋ ਜਾਵੇ ਕਿਸੇ ਕਾਰਨਵਸ਼, ਉਹਦੇ ਵਿੱਚ ਵੀ ਥੋੜ੍ਹੀਆਂ ਸਾਵਧਾਨੀਆਂ ਇੱਦਾਂ, ਕੱਪੜੇ ਢਿੱਲੇ ਕਰਕੇ ਪੈਰ ਉੱਚੇ ਰੱਖਣੇ ਆ, ਕੰਬਲ ਨਾਲ ਢੱਕ ਕੇ ਰੱਖਣਾ, ਤੇ ਡਾਕਟਰ ਦੇ ਆਉਣ ਤੱਕ ਉਹਨੂੰ ਥੋੜ੍ਹਾ ਜਿਹਾ ਤੁਸੀਂ ਗਲੂਕੋਸ ਵੀ ਦੇ ਸਕਦੇ ਆ। ਇਸ ਤਰੀਕੇ ਨਾਲ ਸਾਵਧਾਨੀਆਂ। ਬਾਕੀ ਜਿਹੜੀ ਦਵਾਈ ਵਰਤੀ ਗਈ ਆ ਉਹ ਡੱਬਾ ਸੰਭਾਲ ਕੇ ਰੱਖਣਾ, ਤਾਂ ਕਿ ਡਾਕਟਰ ਨੂੰ ਦੱਸ ਕੇ ਉਹਦਾ ਇਲਾਜ, ਐਂਟੀਡੋਟ ਕਹਿੰਦੇ ਆਪਾਂ, ਡਾਕਟਰ ਉਸ ਹਿਸਾਬ ਨਾਲ ਦੇ ਕੇ ਉਹਦੇ ਦੇਸ ਤੇ ਦਵਾਈ ਦੇ ਹਿਸਾਬ ਨਾਲ ਦੇ ਸਕਣ ਉਹਨੂੰ।
ਉਹਦੇ ਬੇਸ ਤੇ ਹੋ ਸਕੇ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਮੇਰੀ ਗੱਲ 'ਚ ਦਿਮਾਗ 'ਚ ਆ ਰਹੀ ਆ ਵੀ ਕਈ ਵਾਰੀ ਨਾ ਕਿਸਾਨ ਵੀਰ ਕਹਿੰਦਾ ਜੀ ਆਹ ਦਵਾਈ ਨੇ ਤਾਂ ਅਸਰ ਨਹੀਂ ਕੀਤਾ, ਬਾਅਦ 'ਚ ਦਵਾਈਆਂ ਮਹਿਕਮੇ ਕੋਲ ਆ ਜਾਂਦਾ ਜਾਂ ਤੁਹਾਡੇ ਕੋਲ ਚਲਾ ਜਾਂਦਾ ਵੀ ਇਹਨੇ ਅਸਰ ਨਹੀਂ ਕੀਤਾ ਸੀ ਜੀ, ਉਹ 'ਤੇ ਐਕਸ਼ਨ ਕਰੋ।
ਪਰ ਉਹਦੇ ਪੱਲੇ ਕੁਛ ਹੈ ਨਹੀਂਗਾ, ਮਤਲਬ ਕੋਈ ਕਾਗਜ਼ ਨਹੀਂ, ਕੋਈ ਪੱਤਰ ਨਹੀਂ। ਕੀ ਕਹਿਣਾ ਚਾਹੋਗੇ ਦਵਾਈਆਂ ਖਰੀਦਣ ਵੇਲੇ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ?
ਬਿਲਕੁਲ ਜੀ, ਪਹਿਲੀ ਗੱਲ ਤਾਂ ਮੈਂ ਜਿੱਦਾਂ ਬਾਰ-ਬਾਰ ਤੁਹਾਨੂੰ ਫੇਰ ਕਹਿ ਰਿਹਾ, ਪਹਿਲਾਂ ਤਾਂ ਕੀੜਾ ਬਿਮਾਰੀ ਦੀ ਅਵਸਥਾ ਦੇਖੋ, ਫਿਰ ਸਪਰੇਅ ਕਰੋ।
ਹੂੰ
ਦੂਜੀ ਗੱਲ, ਕੀੜੇ ਬਿਮਾਰੀ ਨੂੰ ਸਮਝ ਕੇ ਜੇ ਤੁਹਾਨੂੰ ਸਮਝ ਆ ਰਹੀ ਆ ਤਾਂ ਫਿਰ ਆਪ ਸਪਰੇਅ ਕਰੋ, ਨਹੀਂ ਤਾਂ ਮਾਹਰਾਂ ਨੂੰ ਪੁੱਛ ਕੇ, ਚਾਹੇ ਕ੍ਰਿਸ਼ੀ ਵਿਗਿਆਨ ਕੇਂਦਰ, ਚਾਹੇ ਮਹਿਕਮਾ ਹੋਵੇ, ਜਾਂ ਤੁਹਾਨੂੰ ਮੈਂ ਗੱਲ ਕੀਤੀ ਆ ਸੋਸ਼ਲ ਮੀਡੀਆ ਦੀ, ਯੂਨੀਵਰਸਿਟੀ ਦੀਆਂ ਐਪਸ ਆ, ਪੀਯੂ ਕਿਸਾਨ ਐਪ, ਉਹ 'ਚ ਚਿੱਤਰ ਦਿੱਤੇ ਹੋਏ ਆ, ਆਹ ਸਮੱਸਿਆ ਆ, ਆਹ ਲੱਛਣ ਆ, ਆਹ ਇਲਾਜ ਆ, ਉਹ ਦੇ ਸਕਦਾ।
ਹਾਂਜੀ,
ਉਸ ਤੋਂ ਬਾਅਦ ਅਗਲੀ ਜ਼ਰੂਰੀ ਗੱਲ ਆ ਕਿ ਦਵਾਈ ਲੈਣ ਲੱਗੇ, ਰਸਾਇਣ ਲੈਣ ਲੱਗੇ ਪੱਕਾ ਬਿੱਲ ਲਵੇ,
ਹਾਂ ਬਿਲਕੁਲ ਬਿਲਕੁਲ
ਤਾਂ ਕਿ ਜੇ ਕੋਈ ਬਾਅਦ 'ਚ ਸਮੱਸਿਆ ਆਉਂਦੀ ਆ, ਚਾਹੇ ਮਹਿਕਮੇ ਰਾਹੀਂ ਜਾਂ ਕੰਜ਼ਿਊਮਰ ਕੋਰਟ ਰਾਹੀਂ, ਜੇ ਕੋਈ ਸਮੱਸਿਆ ਹੈਗਾ ਉਹਦਾ ਹੱਲ ਕੀਤਾ ਜਾ ਸਕਦਾ ਹੈ।
ਜਾ ਸਕੇ।
ਬਿਲਕੁਲ ਗੱਲ ਦਰੁਸਤ ਹੈ ਜੀ।
ਬਿਲਕੁਲ ਬਿਲਕੁਲ,
ਦੇਖੋ, ਬਾਅਦ ਚੋਂ ਮਹਿਕਮੇ ਨੂੰ ਦੋਸ਼ ਦੇਣਾ ਜਾਂ ਦੁਕਾਨਦਾਰ ਨੂੰ ਦੋਸ਼ ਦੇਣਾ, ਉਹਦਾ ਕੋਈ ਫਾਇਦਾ ਨਹੀਂ।
ਹਾਂਜੀ ਹਾਂਜੀ ਹਾਂਜੀ,
ਬਿੱਲ ਲਿਆ ਹੋਊਗਾ ਪ੍ਰੋਪਰ ਪੱਕਾ ਤੇ ਉਹਦੇ ਖਿਲਾਫ ਕਾਰਵਾਈ ਜਿਹੜੀ ਆ ਉਹ ਹੋ ਸਕਦੀ ਆ।
ਪੱਕਾ ਹੋ ਸਕਦੀ ਹੈ ਜੀ।
ਤੇ ਚੌਹਾਨ ਸਾਹਿਬ ਜੀ, ਉਹ ਮੌਸਮ ਦੇ ਬਾਰੇ ਇਤਲਾਹ ਆ ਗਈ ਆ।
ਅੱਛਾ ਜੀ,
ਸਭ ਤੋਂ ਪਹਿਲਾਂ ਗੱਲ ਕਰੀਏ ਜੇ ਤਾਪਮਾਨ ਦੀ, ਪਿਛਲੇ 24 ਘੰਟਿਆਂ 'ਚ ਜਿਹੜਾ ਤਾਪਮਾਨ ਆ ਉਹ ਜਲੰਧਰ ਵੱਧ ਤੋਂ ਵੱਧ 25.2 ਡਿਗਰੀ ਸੈਲਸੀਅਸ ਰਿਹਾ ਜੀ ਤੇ ਘੱਟ ਤੋਂ ਘੱਟ 8.4।
ਪੜ੍ਹ ਦਿਓ ਜੀ। ਜੀ।
ਗੁਰਦਾਸਪੁਰ 'ਚ 23.5 ਤੇ 8 ਡਿਗਰੀ ਸੈਲਸੀਅਸ, ਫਿਰੋਜ਼ਪੁਰ 'ਚ 25.8 ਤੇ 9.2, ਪਟਿਆਲਾ 'ਚ 28.4 ਤੇ 9.5, ਅੰਮ੍ਰਿਤਸਰ 'ਚ 24.7 ਵੱਧ ਤੋਂ ਵੱਧ ਤੇ ਘੱਟ ਤੋਂ ਘੱਟ 9.1 ਡਿਗਰੀ ਸੈਲਸੀਅਸ, ਬਠਿੰਡਾ 'ਚ ਵੱਧ ਤੋਂ ਵੱਧ 28 ਡਿਗਰੀ ਤੇ ਘੱਟ ਤੋਂ ਘੱਟ 7.8 ਡਿਗਰੀ ਸੈਲਸੀਅਸ ਜਿਹੜਾ ਜੀ ਤਾਪਮਾਨ ਰਿਹਾ ਆ।
ਰਿਹਾ ਜੀ। ਜੀ ਜੀ,
ਤੇ ਆਉਣ ਵਾਲੇ 24 ਘੰਟਿਆਂ 'ਚ ਆਂਦੇ ਆ ਵੀ ਮੌਸਮ ਆਮ ਤੌਰ ਤੇ ਖੁਸ਼ਕ ਰਹਿਣ ਦੀ ਸੰਭਾਵਨਾ ਹੈ।
ਠੀਕ ਹੈ ਜੀ, ਠੀਕ ਹੈ ਜੀ।
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਕੋਈ ਸਾਨੂੰ ਸਾਡੇ ਪ੍ਰੋਗਰਾਮ ਦੇ ਸੰਬੰਧ 'ਚ ਕਿਸੇ ਵੀ ਤਰ੍ਹਾਂ ਦਾ ਸੁਝਾਅ ਦੇਣਾ ਚਾਹੁੰਦੇ ਹੋ, ਤੁਸੀਂ ਸਾਨੂੰ ਖਤ ਲਿਖ ਸਕਦੇ ਆ ਜਾਂ ਤੁਸੀਂ ਸਾਨੂੰ ਈਮੇਲ ਵੀ ਕਰ ਸਕਦੇ ਆ। ਖਤ ਲਿਖਣ ਲਈ ਸਾਡਾ ਪਤਾ ਇਸ ਤਰ੍ਹਾਂ ਹੈ: ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ, DDPunjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ 144001 ਤੇ ਸਾਡਾ ਈਮੇਲ ਐਡਰੈਸ ਹੈ ddpunjabijalandhar@gmail.com।
ਦੋ
ਕਿਸਾਨ ਵੀਰੋ ਤੇ ਭੈਣੋ, ਹੱਸਦੇ ਰਹੋ, ਵਸਦੇ ਰਹੋ, ਕੰਮ ਕਰੋ, ਮਿਹਨਤ ਕਰੋ, ਧਿਆਨ ਰੱਖੋ ਗੱਲਾਂ ਦਾ ਡਾਕਟਰ ਸਾਹਿਬ ਨੇ ਜਿੱਦਾਂ ਵੀ ਦੱਸੀਆਂ, ਕਿਉਂਕਿ ਅਸੀਂ ਕੀਟਨਾਸ਼ਕਾਂ ਦੀ ਵਰਤੋਂ ਕਰਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਵੀ ਧਿਆਨ ਰੱਖੋ, ਵੇਖਦੇ ਰਹੋ ਤੇ ਸਬਸਕ੍ਰਾਈਬ ਕਰੋ ਸਾਡਾ ਚੈਨਲ DD Punjabi. ਹੁਣ ਸਾਨੂੰ ਇਜਾਜ਼ਤ ਦਿਓ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੇ
ਧੰਨਵਾਦ।
ਜੈ
ਜੈ ਹਿੰਦ ਜੀ।
ਜੈ ਜੈ।
ਹਿੰਦ ਜੀ, ਜੈ ਹਿੰਦ।